ਇਸ ਮੇਲੇ ਤੋਂ ਬਾਅਦ ਤੁਸੀਂ ਇਹ ਗੱਲ ਤਾਂ ਬਿਲਕੁਲ ਹੀ ਨਹੀਂ ਕਹੋਗੇ ਕਿ ਯਾਰ ਅਸੀਂ ਘੱਟਾ ਢੋਣ ਵਾਲਾ ਕੰਮ ਕਰਦੇ ਹਾਂ। ਤੇ ਇਸ ਮੇਲੇ ਤੋਂ ਬਾਅਦ ਤੁਸੀਂ ਆਹ ਗੱਲ ਵੀ ਬਿਲਕੁਲ ਨਹੀਂ ਕਹੋਗੇ ਕਿ ਯਾਰ ਪਸ਼ੂਆਂ ਚੋਂ ਰੂੜੀ ਹੀ ਬਚਦੀ ਆ, ਕਿਉਂਕਿ ਜਿਹੜੇ ਸੱਜਣ ਮੇਰੇ ਨਾਲ ਖੜੇ ਆ ਨਾ, ਇਹਨਾਂ ਨੇ ਬਹੁਤ ਵੱਡਾ ਰੁਤਬਾ ਕਮਾਇਆ। ਪਰ ਹੁਣ ਗੱਲ ਇਹ ਵੀ ਆ ਕਿ ਯਾਰ 2, 4, 10, 20 ਬੰਦਿਆਂ ਦੇ ਰੁਤਬਾ ਕਮਾਉਣ ਨਾਲ ਇਹ ਪੰਜਾਬ ਦਾ ਭਲਾ ਨਹੀਂ ਹੋਣ ਲੱਗਿਆ। ਤਾਂ ਉਹਨਾਂ ਨੇ ਜਿੰਨਾ ਰੁਤਬਾ ਤਜਰਬਾ ਕਮਾਇਆ, ਉਹਦੇ ਸਾਰੇ ਦਾ ਨਿਚੋੜ ਆ ਜਿਹੜਾ ਉਹ ਤੁਹਾਡੇ ਸਾਹਮਣੇ ਰੱਖਣਾ, ਤਾਂ ਜੋ ਸਾਡੇ ਬੱਚਿਆਂ ਤੱਕ ਆਪਾਂ ਇਹ ਕਹਿ ਸਕਦੇ ਕਿ ਆਹ ਮੇਲਾ ਜਿਹੜਾ ਹੋਣ ਜਾ ਰਿਹਾ, ਇਹ ਇੱਕ ਜਾਗ ਹੋਊਗਾ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੀ ਕਿਸਾਨੀ ਦੇ ਵਿੱਚ, ਸਾਡੇ ਧੀਆਂ ਪੁੱਤਾਂ ਦੇ ਵਿੱਚ ਫੈਲ ਜੂਗਾ। ਕੁਛ ਦਿਨਾਂ ਦਾ ਨਾ ਲੋਕਾਂ ਦਾ ਦਿਲ ਟੁੱਟਿਆ ਪਿਆ, ਪਤਾ ਕਿਵੇਂ ਕਿ ਯਾਰ ਕੈਨੇਡਾ ਵਾਲਾ ਜਿਹੜਾ ਕੰਮ ਆ ਉਹ ਹੁਣ ਤਕਰੀਬਨ ਤਕਰੀਬਨ ਦਰਵਾਜ਼ੇ ਬੰਦ ਵਰਗਾ ਹੋਇਆ ਪਿਆ, ਤੇ ਅਸੀਂ ਜਵਾਕਾਂ ਦਾ ਕੀ ਹੱਲ ਕਰਾਂਗੇ? ਕਰਾਂਗੇ ਯਾਰ, ਆਪਾਂ ਇੱਥੇ ਹੀ ਕਰ ਸਕਦੇ ਆ। ਆਪਣੇ ਨਾਲ ਜਿਹੜੇ ਸੱਜਣ ਖੜੇ ਆ ਨਾ, ਇਹ ਤੁਹਾਡੇ ਧੀਆਂ ਪੁੱਤਾਂ ਦਾ ਭਵਿੱਖ ਬਣਾ ਕੇ ਦੇਣਗੇ। ਆ ਜਿੰਨੀ ਇੱਧਰਲੇ ਪਾਸੇ ਨੂੰ ਪ੍ਰੀਤ ਸੰਗਤ ਖੜੀ ਆ ਨਾ, ਇਹਨਾਂ ਨੇ ਮੰਡੀ ਨਹੀਂ ਸਵਾਰੀ, ਇਹਨਾਂ ਨੇ ਇਸ ਮੰਡੀ 'ਚ ਤੁਹਾਡੇ ਬੱਚਿਆਂ ਦਾ ਭਵਿੱਖ ਸਵਾਰ ਕੇ ਦਿੱਤਾ। ਆਪਾਂ ਸਾਰੀ ਗੱਲ ਵਿਸਥਾਰ ਨਾਲ ਬਾਈ ਸਨੀ ਹੁਣਾਂ ਨਾਲ ਕਰਦੇ ਆ। ਇਸ ਬੰਦੇ ਬਾਰੇ ਮੈਂ ਇੱਕ ਗੱਲ 'ਚ ਹੀ ਗੱਲ ਮੁਕਾ ਦਿੰਨਾ ਕਿ ਇਹ ਬੰਦਾ ਘੋੜਿਆਂ ਦੀ ਦੁਨੀਆ ਦਾ ਸਿਖਰ ਹੈ, ਤੇ ਆਪਾਂ ਇਹਨੂੰ ਉਧਰੋਂ ਇੱਧਰ ਲਿਆਂਦਾ ਗਾਵਾਂ ਮੱਝਾਂ ਬੱਕਰੀਆਂ ਵਾਲੇ ਪਾਸੇ, ਕਿਉਂਕਿ ਸਾਨੂੰ ਉਹ ਸਿਖਰ ਦੀ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਲੋੜ ਆ। ਆਪਾਂ ਇਸ ਬੰਦੇ ਦਾ ਤਜਰਬਾ ਵੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਲਾਮ ਆ ਸੱਜਣੋ। ਸਿਆਣੇ ਕਹਿੰਦੇ ਹੁੰਦੇ ਆ ਕਿ ਲੰਗਰ ਤਾਂ ਉਹ ਹੀ ਕਿੰਨਾ ਉੱਤਮ ਆ ਜਿਹੜਾ ਇੱਕ ਭੁੱਖੇ ਪੇਟ ਨੂੰ ਰੋਟੀ ਦੇ ਦਿੰਦਾ, ਤੇ ਉਹ ਲੰਗਰ ਕਿੱਡਾ ਉੱਤਮ ਹੋਊਗਾ ਜਿਹੜਾ ਕਿਸੇ ਨੂੰ ਨੌਜਵਾਨ ਨੂੰ ਰੋਟੀ ਸਾਰੀ ਜ਼ਿੰਦਗੀ ਕਮਾਉਣ ਲਈ ਦੇ ਦੇ, ਹਨਾ?
ਜੀ ਜੀ, ਬਿਲਕੁਲ ਜੀ ਬਿਲਕੁਲ, ਸਾਰੀ ਜ਼ਿੰਦਗੀ ਕਮਾਉਣ ਲਈ ਦਿੰਦੇ। ਠੀਕ ਹੈ ਜੀ ਗੱਲ, ਠੀਕ ਹੈ ਗੱਲ।
ਤਾਂ ਮੈਂ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੇ ਵੀ ਸੱਜਣ ਖੜੇ ਆ ਸੱਜਣੋ, ਕੋਈ ਬੰਦਾ ਕਮਰਸ਼ੀਅਲ ਨਹੀਂ, ਸਾਰੇ ਬੰਦੇ ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ, ਸਾਰੇ ਬੰਦੇ ਆਪਣੇ ਦਮ ਤੇ ਲੱਗ ਗਏ ਆ, ਤੇ ਮੈਨੂੰ ਵੀ ਸ਼ਾਮਲ ਮੰਨਿਓ
ਸੇਵਾ ਵਾਲੇ, ਹਾਂਜੀ ਸਹੀ ਗੱਲ ਹੈ, ਸਹੀ ਗੱਲ ਹੈ ਬਿਲਕੁਲ। ਤੁਸੀਂ ਤਾਂ ਵੱਡੇ ਸੇਵਾਦਾਰ ਹੋ ਸਭ ਤੋਂ ਪਹਿਲਾਂ।
ਜੀ। ਤੇ ਸਨੀ ਬਾਈ ਕੀ ਪ੍ਰਬੰਧ ਹੋਣਗੇ ਮਾੜਾ ਜਿਹਾ ਦੱਸ ਦਿਓ
ਪ੍ਰਬੰਧ ਹੈ ਸੁਖਜਿੰਦਰ ਬਾਈ, 23, 24, 25 ਦਾ ਜਿਹੜਾ ਆਪਣਾ ਇਹ ਮੇਲਾ ਜਿੱਥੇ ਆਪਾਂ ਖੜੇ ਹਾਂ, ਝੰਡੇਆਣਾ ਪਿੰਡ ਹੈ ਇਹ, ਜਿਹੜੀ ਇਹ ਇਹਨਾਂ ਦੀ ਮੰਡੀ ਹੈ ਝੰਡੇ ਵਾਲੇ ਦੀ ਇਹ, ਤੇ ਨਾਲ ਚੜਿੱਕ ਮੰਡੀ ਤੇ ਮਸ਼ਹੂਰ ਹੈ ਜਿਹੜਾ ਪਿੱਛੇ
ਜੀ। ਝੰਡੇ ਵਾਲਾ ਦੀ ਆ? ਹਾਂਜੀ ਜੀ। ਇਹ ਝੰਡੇ ਵਾਲਾ ਪਿੰਡ ਦੀ ਆ, ਚੜਿੱਕ ਮੰਡੀ ਵੱਜਦੀ ਆ ਜੀ।
ਚੜਿੱਕ ਮੰਡੀ ਵੱਜਦੀ ਹੈ। ਤੇ ਸੰਯੋਗ ਤਾਂ ਪਹਿਲਾਂ ਮੁੱਢੋਂ ਪਿੰਡ ਦਾ, ਪੰਚਾਇਤ ਦਾ, ਬਾਈ ਆ ਦੇਖੋ ਖੁਸ਼ਦੀਪ ਜੀ ਖੜੇ ਆ।
ਜੀ ਜੀ ਜੀ
ਪਹਿਲੇ ਦਿਨ ਤੇ ਜਿੱਦਣ ਅਸੀਂ ਆਏ ਉਦਣ ਹੀ ਇਹਨਾਂ ਨੇ ਆ ਕੇ ਕਹਿਤਾ ਵੀ ਸਾਰਾ ਪਿੰਡ ਝੰਡੇ ਵਾਲਾ ਤੁਹਾਡੇ ਨਾਲ ਆ ਬਾਈ, ਤਹਿ ਦਿਲੋਂ ਸਾਡੇ ਨਾਲ ਹੈ।
ਜੀ ਜੀ ਜੀ
ਤੇ ਦੂਜਾ ਨੰਬਰ ਜਦੋਂ ਸੰਘਰਸ਼ ਨੂੰ ਸ਼ੁਰੂ ਕਰਨਾ ਸੀ ਤੇ ਦੇਖ ਕੇ ਘਬਰਾਏ ਅਸੀਂ, ਤੇ ਫਿਰ ਜੰਗਲ ਨੂੰ ਦੇਖ ਕੇ ਘਬਰਾਏ।
ਜੀ ਜੀ। ਜੰਗਲ
ਫਿਰ ਸਾਡਾ ਜਿੱਥੇ ਥਾਪੜਾ ਵੱਡਾ, ਉਹ ਛੇਵੇਂ ਪਾਤਸ਼ਾਹ ਦੀ ਜਗ੍ਹਾ ਡਰੋਲੀ, ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ, ਆਹ ਫੌਜ ਖੜੀ ਹੈ ਜਿੰਨੀ, ਫਿਰ ਉਹਨਾਂ ਦੇ ਥਾਪੜੇ ਨਾਲ ਜਦੋਂ ਸਿੱਧੇ ਪੈ ਗਏ ਇਹ, ਤੇ ਆਹ ਤੁਸੀਂ ਅੱਜ ਮੰਡੀ ਦਾ ਜਿਹੜਾ ਦ੍ਰਿਸ਼ ਹੈ, ਪਹਿਲਾਂ ਵੀ ਫੋਟੋ ਦੇਵਾਂਗੇ ਤੁਹਾਨੂੰ ਹਾਲ ਕੀ ਸੀਗਾ, ਤੇ ਹੁਣ ਵੀ ਆਹ ਸੰਗਤ ਨੇ ਜਿਹੜੇ ਆਹ ਸਾਡੀਆਂ ਫੌਜਾਂ ਨੇ ਆਹ ਸਵਾਰ ਕੇ ਇੱਥੇ ਤੱਕ ਲਿਆ ਤਾ ਬਈ।
ਜੀ, ਡਰੋਲੀ ਬਾਬਾ ਜੀ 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 ਜੀ। ਕਹਿੰਦੇ ਵੀ 2.5-3 ਲੱਖ ਰੁਪਈਏ ਦਾ ਸਫਾਈ ਦਾ ਪ੍ਰੋਜੈਕਟ ਬਣਦਾ ਸੀਗਾ।
ਸਫਾਈ ਦਾ ਹੀ ਪ੍ਰੋਜੈਕਟ ਬਣਦਾ ਸੀਗਾ ਜੀ। ਤੇ ਫਿਰ ਸੰਗਤ ਨੇ ਫਿਰ ਅੜੇ ਜੋ ਧੜੇ ਜਦੋਂ ਲੱਗੇ ਇਹ ਝਾੜਤਾ ਇਹਨਾਂ ਨੇ ਜੀ।
ਹਾਂ, ਤੇ ਸੰਗਤ ਨੇ ਹਾਂਜੀ, ਤੇ ਪਿਛਲੇ ਮੇਰੇ ਹਿਸਾਬ ਨਾਲ 14-15 ਸਾਲਾਂ ਬਾਅਦ ਇਹਦੀ ਸਫਾਈ ਹੋਈ ਹੋਣੀ।
ਇਹਦੀ ਸਫਾਈ ਹੋਈ ਹੈ ਜੀ, ਸਫਾਈ ਹੋਈ ਹੈ, ਬੰਦ ਪਈ ਸੀ, ਦਿਨ ਮੁੜੇ ਜੀ।
ਇਹਦੀ ਸਫਾਈ ਹੋਈ ਆ ਤਾਂ ਦਿਨ ਮੁੜੇ ਆ, ਦਿਨ ਮੁੜੇ ਆ, ਉਹ ਹੋ ਗਈ ਆ।
12 ਸਾਲ ਰੂੜੀ ਦੀ ਸੁਣੀ ਗਈ, ਉਹ ਹੋ ਗਈ ਜੀ ਇਹਦੀ, ਉਹ ਇਹਦੇ ਦਿਨ ਮੁੜ ਗਏ ਜੀ।
ਤੇ ਉਸ ਤੋਂ ਬਾਅਦ ਲੰਗਰ ਦਾ ਸਹਿਯੋਗ ਵੀ।
ਲੰਗਰ ਦਾ ਸਹਿਯੋਗ ਆਪਣੇ ਮਾਣੂਕਿਆ ਤੇ ਵੀਰ, ਇਹਨਾਂ ਨੇ ਸਭ ਤੋਂ ਪਹਿਲਾਂ ਜਿੱਦਣ ਪਹਿਲੀ ਮੀਟਿੰਗ ਹੋਈ ਤੇ ਵੀਰੇ ਨੇ ਆ ਕੇ ਕਹਿਤਾ, ਬਾਈ ਜੀ ਸਾਨੂੰ ਇੱਕ ਜਗ੍ਹਾ ਦੇ ਦਿਓ ਵੀ ਭੁੱਖਾ ਨਾ ਕੋਈ ਜਾਵੇ, ਲੰਗਰ ਅਸੀਂ ਚਲਾਵਾਂਗੇ।
ਜੀ ਜੀ ਜੀ, ਤੇ ਸਾਡਾ ਵੀਡੀਓਗ੍ਰਾਫੀ ਪਵਾ ਲਓ ਇਹਦੇ ਵਿੱਚ, ਸਾਡਾ ਸਾਡੇ ਚੈਨਲ ਵੱਲੋਂ ਜਿੰਨ।
ਐ ਤੁਹਾਡੀ ਵੀਡੀਓਗ੍ਰਾਫੀ ਪਾ ਲਈ। ਤੁਸੀਂ ਉਦਣ ਕਹਿਤਾ ਸੀ ਮੈਨੂੰ ਵੀ ਸਨੀ ਬਾਈ ਵੀ ਤੁਸੀਂ ਬੇਫਿਕਰ ਹੋ ਜਾਓ, ਮੈਂ ਜਿੰਨਾ ਸੇਵਾ ਕਰਨੀ ਹੈ ਮੈਂ ਬੈਠਾ, ਵੀ ਮੇਰਾ ਆਪਦਾ ਮੇਲਾ, ਤੁਸੀਂ ਇਹ ਟੈਨਸ਼ਨ ਛੱਡ ਦਿਓ।
ਹਾਂਜੀ, ਹਾਂ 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 ਵੀ ਵੀਰੇ, ਮੈਂ ਹੁਣ ਵੀ ਸੰਗਤ ਸਾਹਮਣੇ ਕਹਿਣਾ ਕਿ ਇਹ ਮੇਲੇ ਦਾ ਕੁਛ ਨਹੀਂ ਲਵਾਂਗੇ, ਸਾਰਾ ਫਲਮਾਵਾਂਗੇ ਇਹਨੂੰ, ਪੂਰਾ ਪੂਰਾ ਡਟ ਕੇ ਸਹਿਯੋਗ ਕਰਾਂਗੇ ਇਹਨੂੰ।
ਠੀਕ ਹੈ ਜੀ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ, thank you, thank you by, thank you.
ਇੱਕ ਵਾਰ ਜਿਵੇਂ ਤੁਸੀਂ ਲੱਗੇ ਆ ਨਿਰਸਵਾਰਥ, ਐਵੇਂ ਹੀ ਜੁਟਾਂਗੇ ਤੇ ਪੂਰੀ ਡਿਊਟੀ ਦੇਵਾਂਗੇ।
ਬਿਲਕੁਲ ਬਿਲਕੁਲ ਜੁਟਾਂਗੇ, ਸਹੀ ਗੱਲ ਹੈ ਬਾਈ।
ਤੇ ਮਾੜਾ ਜਿਹਾ ਇਨਾਮਾਂ ਦਾ ਵੀ ਵੇਰਵਾ ਦੇ ਦਿਓ ਤੇ ਕੈਟਾਗਰੀਆਂ ਦਾ ਵੀ ਦੇ ਦਿਓ ਜੀ।
ਕੈਟਾਗਰੀਆਂ ਦੇ ਵੀ ਆਪਾਂ ਦਿਖਾ ਦਈਏ। ਕੈਟਾਗਰੀ ਤਾਂ ਇਹਦੇ 'ਚ ਮੇਰੇ ਖਿਆਲ ਅਣਗਿਣਤੀ ਕੈਟਾਗਰੀ ਬਣ ਗਈ ਜੀ।
ਹਾਂਜੀ
ਚੁਆਈ ਵਾਲੇ ਮੁਕਾਬਲਿਆਂ 'ਚ ਆਪਾਂ ਬੁਲਟ ਮੋਟਰਸਾਈਕਲ ਰੱਖਿਆ ਜੀ, ਫਿਰ ਆਪਾਂ ਪਲਸਰ ਰੱਖਿਆ ਦਰਜਾ ਬਾ ਦਰਜਾ, ਐ ਆਪਾਂ ਇਨਾਮ ਰੱਖੇ।
ਜੀ ਜੀ
ਪਹਿਲੇ ਪੰਜਾਂ 'ਚ ਆਪਾਂ ਮੋਟਰਸਾਈਕਲ ਸਕੂਟਰੀਆਂ ਤੱਕ ਹੈਗੇ ਜੀ।
ਜੀ ਜੀ
ਫਿਰ ਆਪਣੇ ਉਹਦੇ 'ਚ ਆਪਾਂ ਬੈਸਟ ਐਨੀਮਲ ਨੂੰ ਜਿਹੜੀ ਹੈ ਗਾਂ 85 ਤੋਂ ਉੱਪਰ ਆਪਾਂ ਦਿੰਨੇ ਆ ਪਲੱਸ ਨੂੰ ਟਰੈਕਟਰ ਜੀ।
ਜੀ ਟਰੈਕਟਰ ਦੇਣੇ ਆ।
ਫਿਰ ਆਪਾਂ ਮੱਝ ਨੂੰ ਇਸੇ ਤਰ੍ਹਾਂ ਦੇਣਾ ਜਿਹੜੀ 30 ਪਲੱਸ ਦਿੰਦੀ ਹੈ ਉਹਨੂੰ ਟਰੈਕਟਰ ਹੈ ਜੀ।
ਜੀ ਜੀ
ਤੇ ਇਵੇਂ ਨੀਲੀ 'ਚ 25 ਪਲੱਸ ਨੂੰ ਟਰੈਕਟਰ ਹੈ ਜੀ।
ਜੀ
ਤੇ ਕਹਿਣ ਦਾ ਮਤਲਬ ਇੱਕ ਅੱਡ ਜਿਹੜੀ ਨਵੀਂ ਪਹਿਲੀ ਮੇਲੇ ਦੀ ਆਪਾਂ ਸਕੀਮ ਲਈ ਹੈ ਵੀ ਕੈਟਾਗਰੀ 'ਚ ਨਾ ਬੰਦੇ ਆਪਣੇ ਜਿਹੜੇ ਲੋਕਲ ਸੀ ਉਹ ਕਹਿੰਦੇ ਯਾਰ ਵੱਡੇ ਚੈਂਪੀਅਨ ਬੰਦੇ ਆਉਣਗੇ ਮੇਲੇ ਵਾਲੇ, ਸਾਡਾ ਕੀ ਵੱਟਿਆ ਜਾਣਾ, ਉਹ ਕੈਟਾਗਰੀ ਅਲੱਗ ਕਰਤੀ।
ਜੀ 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 ਜੀ
ਹੁਣ ਤੱਕ ਦੀਆਂ ਜਿੰਨੀਆਂ ਚੈਂਪੀਅਨ ਮੱਝਾਂ ਨੇ ਜੀ ਉਹ ਸਾਰੀਆਂ ਅੱਡ ਲੜਨਗੀਆਂ ਜੀ, ਜਿੰਨੇ ਮੇਲੇ ਤੇ ਜਿੱਤੀਆਂ ਹੁਣ ਤੱਕ ਉਹ ਅੱਡ ਲੜਨਗੀਆਂ, ਦੂਜਿਆਂ ਦੇ ਨਾਮ ਉਵੇਂ ਰਹਿਣਗੇ ਜੀ।
ਜੀ। ਅੱਛਾ, ਵੀ ਥੱਲੜੇ ਕਿਸਾਨ ਨੂੰ ਵੀ ਆਪਾਂ ਮੌਕਾ ਦੇਣਾ ਕਿ ਤੂੰ ਭਾਈ ਆ।
ਆਪਾਂ ਮੌਕਾ ਦੇਣਾ, ਤੂੰ ਆ, ਨਵੇਂ ਬੰਦੇ ਨੂੰ ਵੀ ਤੂੰ ਆ।
ਜੀ
ਜਿਵੇਂ ਤੁਸੀਂ ਦੱਸਿਆ ਵਿਦੇਸ਼ ਵਾਲਾ ਕੰਮ ਛੱਡ ਕੇ ਪਹਿਲਾ ਮੈਸੇਜ ਜਿਹੜਾ ਇੱਥੇ ਹੈ ਵੀ ਇੱਕ ਤਾਂ ਬਰੀਡ ਦਾ ਸੁਧਾਰ ਹੋਵੇ, ਆਪਣੇ ਕਿਸਾਨ ਨੂੰ ਬਰੀਡ ਦਾ ਪਤਾ ਲੱਗੇ ਕੀ ਹੈ।
ਜੀ ਜੀ ਜੀ
ਦੂਜਾ ਨੰਬਰ ਇੱਥੇ ਕੰਪਨੀ ਆਉਣ ਜਿਹੜੀਆਂ ਸਾਈਲੇਜ ਬਾਰੇ ਦੱਸਣ, ਨਿਊਟ੍ਰੀਸ਼ਨ ਬਾਰੇ ਦੱਸਣ ਵੀ ਅਸੀਂ ਕਿਵੇਂ ਖਵਾਉਣਾ।
ਜੀ ਜੀ ਜੀ
ਅਸੀਂ ਖੁਰਨੀਆਂ ਭਰ ਭਰ ਕੇ ਸੁਖਜਿੰਦਰ ਅਸੀਂ ਖਰਚਾ ਵੱਧ ਕਰਕੇ ਦੁੱਧ ਘੱਟ ਕੱਢਦੇ ਹਾਂ।
ਜੀ ਜੀ
ਟੈਕਨੋਲੋਜੀ ਇਹ ਕਹਿੰਦੀ ਹੈ ਵੀ ਤੁਸੀਂ ਘੱਟ ਪਾਓ, ਵਧੀਆ ਤਰੀਕੇ ਨਾਲ ਪਾਓ, ਵਧੀਆ ਬਰੀਡ ਨੂੰ ਪਾਓ ਤੇ ਚੌਗਣੀ ਆਮਦਨ ਕਰੋ।
ਜੀ ਜੀ
ਉਹ ਕਿੱਤੇ ਨੂੰ ਆਪਾਂ ਇੱਥੇ ਦੱਸਣ ਦੇ ਬਾਬਤ ਮੇਲਾ ਕੋਈ ਨਿੱਜੀ ਪਸ਼ੂ ਨਹੀਂ ਪਾਉਣਾ, ਕੋਈ ਆਪਾਂ ਇਸ ਲੈਵਲ ਦਾ ਕਿਸੇ ਨੂੰ ਨਿੱਜੀ ਆਪਾਂ ਖੱਟ ਕੇ ਨਹੀਂ ਦੇਣਾ ਕੁਝ।
ਜੀ
ਸਾਰੇ ਭਰਾਵਾਂ ਨੂੰ ਜਿਹੜੇ ਮੇਰੇ ਭਰਾ ਸਰਕਾਰ ਦਾ ਖਾਸ ਕਰਕੇ ਜਿਹੜਾ ਜ਼ੋਰ ਲੱਗਿਆ ਇਸ ਮੌਜੂਦਾ ਸਰਕਾਰ ਦਾ ਆਪਣੀ ਦਾ ਮਾਨ ਸਾਹਿਬ ਸੀਐਮ ਸਾਹਿਬ ਕਹਿ ਰਹੇ ਵੀ ਬਾਹਰ ਵਿਦੇਸ਼ ਜਿਹੜੀ ਆਪਾਂ ਰੋਕੀਏ, ਉਹ ਨਕਸ਼ੇ ਕਦਮਾਂ ਤੇ ਆਪਾਂ ਇਹ ਕਹਿੰਦੇ ਆ ਵੀ ਅਸੀਂ ਇੱਕੋ ਹੀ ਮੈਸੇਜ ਦਿੰਦੇ ਆ ਵੀ ਇੱਥੇ ਰਹਿ ਕੇ ਆਹ ਮੇਲਿਆਂ ਦੇ ਵਿੱਚ ਆਪਾਂ ਦੁੱਧ ਮੁਕਾਬਲੇ ਪਸ਼ੂ ਪਾਲਣ ਜਿਹੜਾ ਕਿੱਤਾ ਆਪਣਾ ਵਿਰਸੇ ਤੋਂ ਮਿਲਿਆ ਉਹਨੂੰ ਆਪਾਂ ਕਾਮਯਾਬ ਕਰੀਏ ਤੇ ਉਹਨੂੰ ਸਿੱਖੀਏ।
ਜੀ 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 ਜੀ। ਹਾਂ ਬਈ, ਮਤਲਬ ਤੁਸੀਂ ਅੱਜ ਤੋਂ ਬਾਅਦ ਯਾਰ ਜਿਹੜਾ ਇਹ ਮੇਲਾ ਜਦੋਂ ਬਾਅਦ ਦੇ ਵਿੱਚ ਤੁਸੀਂ ਸੱਥਾਂ ਦੇ ਵਿੱਚ ਇਹ ਚਰਚਾਵਾਂ ਬੰਦ ਹੋ ਜਾਣਗੀਆਂ ਵੀ ਇਹ ਖੁਰ ਵਢਾਉਣ ਵਾਲਾ, ਪੈਰ ਵਢਾਉਣ ਵਾਲੀ ਚੀਜ਼ ਆ।
ਪੈਰ ਵਢਾਉਣ ਵਾਲਾ ਗੋਹੇ ਵਾਲਾ ਕੰਮ ਹੋ ਗਿਆ ਜੀ ਹੁਣ।
ਹਾਂ, ਵੀ ਤੁਸੀਂ ਇੱਥੇ ਜ਼ਿਮੀਂਦਾਰਾਂ ਦੀਆਂ ਫੋਰਚੂਨਰਾਂ ਦੇਖੋਗੇ ਇਹਨਾਂ ਦੇ ਸਿਰੋਂ ਖਰੀਦੀਆਂ ਹੋਈਆਂ, ਪਰ ਉਹ ਬੰਦੇ ਤੁਹਾਨੂੰ ਕੱਢ ਕੇ ਲਿਆ ਕੇ ਦਿਖਾਉਣ ਦਾ ਮਕਸਦ ਸਿਰਫ ਇਹੀ ਹੋਊਗਾ ਕਿ ਅਗਲੀ ਤੁਹਾਡੇ ਘਰੇ ਵੀ ਆ ਸਕਦੀ।
ਸਿਰੋਂ ਖਰੀਦੀਆਂ ਹੋਈਆਂ, ਬਿਲਕੁਲ ਜੀ ਬਿਲਕੁਲ। ਘਰੇ ਵੀ ਆ ਸਕਦੀ ਹੈ, ਬਿਲਕੁਲ। ਇੱਕ ਚੰਗੇ ਜਾਨਵਰ ਦੀ ਦੂਰੀ ਹੈ ਤੁਹਾਨੂੰ ਚੈਂਪੀਅਨ ਬਣਾਉਣ ਦੀ।
ਹਾਂ, ਵੀ ਇਕੱਲਾ ਚਿੱਟਾ ਵੇਚਣ ਵਾਲੀ ਵੱਡੀਆਂ ਗੱਡੀਆਂ ਨਹੀਂ ਖਰੀਦਦੇ, ਚਿੱਟਾ ਦੁੱਧ ਵੇਚਣ ਵਾਲੇ ਵੀ ਖਰੀਦ ਸਕਦੇ ਆ, ਹਨਾ, ਇੱਜ਼ਤ ਨਾਲ ਵੀ ਖਰੀਦੀਆਂ ਜਾ ਸਕਦੀਆਂ।
ਉਹ ਖਰੀਦ ਸਕਦੇ ਜੀ, ਬਿਲਕੁਲ ਬਿਲਕੁਲ। ਖਰੀਦੀਆਂ ਜਾਂਦੀਆਂ, ਖਰੀਦੀਆਂ ਜਾਂਦੀਆਂ।
ਤਾਂ ਇਹ ਦਿਖਾਉਣਾ ਮਕਸਦ ਹੋਊਗਾ। ਮੈਂ ਮਾੜਾ ਜਿਹਾ ਤੁਰ ਫਿਰ ਕੇ ਦਿਖਾ ਦਿਆਂ ਕਿ ਕਈ ਵਾਰੀ ਕੀ ਹੁੰਦਾ ਕਿ ਲੋਕਾਂ ਨੂੰ ਐਂ ਲੱਗਦਾ ਕਿ ਯਾਰ ਚੜੈਕ ਵਾਲੀ ਮੰਡੀ ਬਹੁਤ ਚਿਰ ਦੀ ਬੰਦ ਪਈ ਆ, ਚੜੈਕ ਵਾਲੇ ਵੀ ਕਹਿ ਦਿੰਦੇ ਆ ਹਨਾ, ਤੇ ਵੈਸੇ ਤਾਂ ਝੰਡੇ ਵਾਲੇ ਦੀ ਆ, ਤਾਂ ਵੀ ਪਤਾ ਨਹੀਂ ਕੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਚੜੇਕ ਵਾਲੇ ਕਹਿੰਦੇ ਝੰਡੇ ਵਾਲੇ। ਹਾਂਜੀ, ਵੀ ਕੀ ਹੋਊਗਾ ਕੀ ਨਹੀਂ।
ਤੁਸੀਂ ਆਹ ਸੰਗਤ ਦਾ ਕਮਾਲ ਵੇਖੋ ਕਿ ਇਹਨਾਂ ਨੇ, ਤੁਸੀਂ ਆਹ ਦੇਖੋ ਪ੍ਰੀਤ ਪਰਲੇ ਪਾਸੇ ਨੂੰ ਕੈਮਰਾ ਘੁਮਾ ਕੇ ਪੁੱਤ ਦਿਖਾ ਦੇ।
ਹਾਂਜੀ ਹਾਂ। ਪਿੱਛੇ ਨੂੰ ਗਰਾਊਂਡ ਦਿਖਾਈ ਬੇਟਾ, ਕਿੰਨਾ ਵਧੀਆ ਬਣਾਇਆ।
ਤੇ ਕਿੰਨੇ ਦਿਨ ਪਹਿਲਾਂ ਤੱਕ ਵੀਰੇ ਐਂਟਰ ਹੋ ਜਾਣ ਜਾਨਵਰ?
ਇਹ ਆਪਣੀ ਐਂਟਰੀ 19 ਤੱਕ ਹੈ ਜੀ, ਵੀ 19 ਤੋਂ ਪਹਿਲਾਂ ਜਿਹੜੀ ਮਿਲਕਿੰਗ ਵਾਲੀ ਸਾਰੀ ਐਂਟਰ ਹੋ ਜੇ, 19 ਤੱਕ ਆਪਣੀ ਕਾਲ ਹੈ ਜੀ।
ਜੀ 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 ਜੀ
ਤੇ ਉਸ ਤੋਂ ਬਾਅਦ ਜਿਹੜੀ ਬਿਊਟੀ ਵਾਲੀ ਹੈ ਉਹ ਦਿਨ ਦੇ ਦਿਨ ਵੀ ਹੋ ਜਾਂਦੀ ਸਵੇਰੇ, ਵੀ ਲਾਸਟ ਟਾਈਮ ਤੱਕ ਰੱਖਾਂਗੇ ਵੀ ਕੈਟਾਗਰੀ ਚਲਾਉਣ ਤੋਂ ਪਹਿਲਾਂ ਤੱਕ।
ਜੀ ਜੀ
ਤੇ ਇਹ ਤਾਂ ਛੋੜ ਦਿੱਤੀ ਹੈ ਵੀ ਨੇੜੇ ਇੱਕ ਆਪਾਂ ਬੰਦਿਸ਼ ਨਹੀਂ ਰੱਖੀ ਬਾਈ।
ਜੀ
ਆਮ ਮੇਲੇ 'ਚ ਹੁੰਦਾ ਵੀ ਜਿੱਦਣ ਐਂਟਰੀ ਹੋ ਗਈ ਪਸ਼ੂ ਖਤਮ ਹੋਏ ਤੋਂ ਬਾਅਦ ਲਿਜਾਉਂਗੇ।
ਜੀ
ਆਪਾਂ ਕਹਿੰਦੇ ਵੀ ਘਰੇ ਕਿਸੇ ਨੇ ਇੱਕ ਜਾਨਵਰ ਦਿਖਾਉਣਾ ਹੈ ਤੇ ਉਹਦੀ ਬੰਦਿਸ਼ ਇੱਥੇ ਹੋ ਜਾਏ ਤੇ ਉਹਨੇ ਮਗਰ ਚੁਆਈ ਕਰਨੀ ਹੈ, ਮਗਰ ਕੰਮ ਕਰਨਾ ਹੈ।
ਜੀ ਜੀ
ਇਹ ਮੇਲਾ ਓਪਨ ਰੱਖਿਆ, ਜਦੋਂ ਮਰਜ਼ੀ ਐਂਟਰ ਕਰ ਲਓ ਤੇ ਜਦੋਂ ਮਰਜ਼ੀ ਲੈ ਆਓ।
ਜੀ ਜੀ
ਤੇ ਉਹ ਉਸ ਕਰ ਕਰਕੇ ਬਿਊਟੀ ਵਾਲਾ ਜਿਹੜਾ ਆਪਾਂ ਓਪਨ ਰੱਖਿਆ, ਚੁਆਈ ਵਾਲਾ ਆਪਾਂ 19 ਤਰੀਕ ਨੂੰ ਕੈਮਰਾ ਹੇਠ ਜਿਹੜੀ ਹੈ ਸਖਤ ਨਿਗਰਾਨੀ ਨਾਲ ਉਹ ਆਪਾਂ ਚੁਆਈ ਕਰਾਉਣੀ ਹੈ ਜੀ।
ਜੀ। ਠੀਕ ਆ, ਮਤਲਬ ਜਿਹੜਾ ਤੋਂ ਦੁੱਧ ਚੋਣ ਵਾਲਾ ਜੀ।
ਇੱਕ ਮੈਸੇਜ ਦੇ ਦਈਏ ਵੀ ਐਂਟਰੀਆਂ ਉਹ ਬੰਦੇ ਪਹਿਲਾਂ ਕਰਾ ਦੇਣ।
ਹਾਂ, ਉਹ ਪਹਿਲਾਂ ਐਂਟਰੀਆਂ ਕਰਾ ਦੇਣਗੇ ਜੀ,
ਹਾਂ, ਐਂਟਰੀਆਂ ਨਾ ਵੀ ਮੌਕੇ ਤੇ 23 24 ਨੂੰ ਆ ਕੇ ਕਰਾਉਣ, 25 ਨੂੰ ਐਂਟਰੀਆਂ ਪਹਿਲਾਂ ਕਰਾ ਦੇਣ।
ਜਿਹੜੇ ਬਿਊਟੀ ਵਾਲੇ ਉਹ ਐਂਟਰੀਆਂ ਪਹਿਲਾਂ ਕਰਾ ਦੇਣ।
ਇੱਕ ਸਾਨੀ ਬਾਈ ਮੰਨ ਕੇ ਚਲੋ ਵੀ ਕਈ ਮੰਨ ਲਓ ਬਾਈ ਹਰਜੀਤ ਹੋਣਾ ਦਾ ਹੀ ਆ ਜਾਨਵਰ ਆ, ਜਿੱਤਿਆ ਹੋਇਆ, ਉਹ ਕੰਪੀਟੀਸ਼ਨ 'ਚ ਨਹੀਂ ਪਾਉਣਾ ਚਾਹੁੰਦੇ, ਪਰ ਉਹਨਾਂ ਦਾ ਵੀ ਦਿਲ ਕਰਦਾ ਕਿ ਚੜਕ ਮੈਂ ਯਾਰ ਦਿਖਾ ਲਾਂ ਇਹ ਮੰਡੀ ਤੇ।
ਇੱਕ ਆਪਾਂ ਨਾ ਜਿਵੇਂ ਘੋੜਿਆਂ 'ਚ ਕੀਤਾ ਸੀ ਜੀ, ਜਿਵੇਂ ਆਪਾਂ ਇੱਕ ਉਹ ਦਿਖਾਉਂਦੇ ਹੁੰਦੇ ਸੀਗੇ, ਉਹਨੂੰ ਆਪਾਂ ਸ਼ੋਅ ਕਰਦੇ ਆ ਜੀ, ਉਵੇਂ ਡਿਸਪਲੇ ਵਾਸਤੇ ਆਪਾਂ ਇੱਕ ਝੋਟਿਆਂ ਦਾ, ਮੱਝਾਂ ਦਾ, ਪ੍ਰਾਣੀ ਦਾ, ਕੋਈ ਗਾਂ ਹੈ, ਕਿਸੇ ਦਾ ਜਾਨਵਰ ਹੈ, ਉਹ ਬੰਦਾ ਸਾਡੇ ਨਾਲ ਸੰਪਰਕ ਕਰੇ, ਬਕਾਇਦਾ ਉਹਨੂੰ ਟਾਈਮ ਦੇਵਾਂਗੇ, ਬਕਾਇਦਾ ਤੁਸੀਂ ਉਹਦੀ ਬਰੀਡ ਤੇ ਬੋਲਿਓ ਤੇ ਉਹਨੂੰ ਮੌਕਾ ਦਿਓ ਵੀ ਬਾਈ ਤੇਰਾ ਜਿਹੜਾ ਚੀਜ਼ ਆ ਤੁਸੀਂ ਸ਼ੋਅ ਪ੍ਰਦਰਸ਼ਨੀ ਐਂਟਰ ਨਾ ਕਰ, ਪਰ ਉਹਨੂੰ ਇੱਕ ਰਿੰਗ 'ਚ ਟਾਈਮ ਦੇਵਾਂਗੇ ਦਿਖਾਉਣ ਵਾਸਤੇ ਵੀ ਆਹ ਜਿਹੜੀ ਕੁਆਲਿਟੀ ਇਹ ਚੀਜ਼ ਘਰੇ ਸੰਭਾਲ ਕੇ ਰੱਖੀ ਵੀ ਹੈ।
ਜੀ ਸ਼ੋਅ ਕਰਦੇ ਆ। ਜੀ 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 ਬੋਲਾਂਗੇ। ਜੀ
ਉਹਨਾਂ ਸਾਰਿਆਂ ਨੂੰ ਆਪਣਾ ਸੱਦਾ, ਉਹਨਾਂ ਵਾਸਤੇ ਅਲੱਗ ਅਸੀਂ ਡਿਸਪਲੇ ਬਣਾ ਕੇ ਦੇਵਾਂਗੇ।
ਜੀ ਜੀ
ਸਾਡੇ ਬਾਈ ਦੀ ਪੂਰੀ ਜ਼ਿੰਮੇਵਾਰੀ ਹੈ, ਇਹਨਾਂ ਨੇ ਆਪ ਪਲਾਨ ਕਰਕੇ ਕਿਹਾ ਵੀ ਬਾਈ ਆਪਾਂ ਡਿਸਪਲੇ ਵਾਸਤੇ ਨਾ ਜਾਨਵਰ ਜਿਹੜੇ ਕੀਮਤੀ, ਜਿਹੜੇ ਹੀਰੇ ਨੇ, ਜਿਨ੍ਹਾਂ ਨੇ ਐਂਟਰ ਨਹੀਂ ਕਰਨਾ, ਕਦੋਂ ਦੇ ਚੈਂਪੀਅਨ ਆ, ਸਦਾ ਦੇ ਜੇਤੂ ਹੈ, ਲੈਜੈਂਡ ਨੇ, ਉਹਨਾਂ ਨੂੰ ਅੱਡ ਡਿਸਪਲੇ ਲਾਵਾਂਗੇ ਵੀ ਦਰਸ਼ਕ ਆਣ ਦੇਖਣ ਵੀ ਆਹ ਕੀ ਜਾਨਵਰ ਹੈ, ਕੀ ਇਹ ਕੁਆਲਿਟੀ ਹੈ, ਤੇ ਉਹਨਾਂ ਦਾ ਰਿੰਗ 'ਚ ਗੇੜਾ ਲਵਾ ਕੇ ਦੇਵਾਂਗੇ।
ਜੀ ਜੀ ਜੀ। ਦੂਸਰੇ ਨੰਬਰ ਤੇ ਤੁਸੀਂ ਦੇਖੋ, ਮੈਂ ਸਾਰੇ ਜਿੰਨੇ ਵੀ ਸਟਾਲਾਂ ਵਾਲੇ ਵੀਰ ਆ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਇੱਕ ਮੇਰੇ ਵੱਲੋਂ ਹੋਰ ਆਫਰ ਆ ਕਿ ਤੁਸੀਂ ਮੈਨੂੰ ਸੱਦਦੇ ਆ, ਪੈਸੇ ਦਿੰਦੇ ਆ, ਜਿੰਨੇ ਮੈਂ ਮੰਗਦਾ ਉਨੇ ਦੇ ਕੇ ਮੈਥੋਂ ਵੀਡੀਓ ਕਰਾਉਂਦੇ ਆ।
ਹਾਂਜੀ ਜੀ ਜੀ।
ਤੁਸੀਂ ਇੱਥੇ ਆਓ, ਇੱਥੇ ਤੁਹਾਡੀ ਆਇਆਂ ਦੀ ਮੈਂ ਫ੍ਰੀ ਵੀਡੀਓ ਕਰਕੇ ਦੇਊਂਗਾ, ਠੀਕ ਆ ਨਾ?
ਵਾਹ ਜੀ ਵਾਹ। ਨਹੀਂ, ਠੀਕ ਹੈ ਜੀ,
ਤੇ ਤੁਸੀਂ ਇੱਥੇ ਆਓ, ਸਟਾਲ ਲਾਓ, ਤੁਹਾਡਾ ਸਟਾਲ ਵਾਲਾ ਖਰਚਾ ਤਾਂ ਮੈਂ ਹੀ ਵਾਪਸ ਕਰ ਦੂੰਗਾ, ਤੁਹਾਡਾ ਜ਼ੀਰੋ ਹੋ ਗਿਆ ਸਟਾਲ ਵਾਲਾ।
ਪੂਰਾ ਕਰਦਾ। ਠੀਕ ਹੈ ਜੀ, ਗੱਲ ਠੀਕ ਹੈ, ਜ਼ੀਰੋ ਹੋ ਗਿਆ, ਸਹੀ ਗੱਲ ਹੈ।
ਉਸ ਤੋਂ ਬਾਅਦ ਜਿਹੜੀ ਕਿਸਾਨਾਂ ਲਈ ਜਾਣਕਾਰੀ ਆ, ਜਿਹੜੇ ਕਿਸਾਨ ਤੁਹਾਡੇ ਨਾਲ ਡਾਇਰੈਕਟ ਜੁੜ ਗਏ, ਉਹ ਹੋ ਗਿਆ ਤੁਹਾਡੇ ਨਫੇ 'ਚ, ਠੀਕ ਹੈ ਨਾ?
ਨਫੇ ਦਾ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤਾਂ ਤੁਸੀਂ ਸਟਾਲਾਂ ਲੈ ਕੇ ਇੱਥੇ ਆਓ ਤੇ ਮੈਨੂੰ ਕਹਿਣਾ ਕਿ ਸੁਖਜਿੰਦਰ ਇੱਥੇ ਸਟਾਲ ਲੱਗੀ ਆ, ਸਾਡੀ ਜਿਹੜੀ ਜਾਣਕਾਰੀ ਆ ਉਹ ਲੋਕਾਂ ਨੂੰ ਦੇ, ਤਾਂ ਮੈਂ ਤੁਹਾਡੀ ਜਾਣਕਾਰੀ ਆ ਜਿਹੜੀ ਉਹ ਸਾਰੀਆਂ ਸਟਾਲਾਂ ਦੀ ਦੇਊਂਗਾ, ਠੀਕ ਹੈ ਨਾ ਜੀ?
ਜਾਣਕਾਰੀ ਉਹ ਦਿਖਾਉਣੀ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੁਸੀਂ ਕੰਬਾਈਨਾਂ, ਤੁਸੀਂ ਕਿਸਾਨਾਂ ਨਾਲ ਸੰਬੰਧਿਤ ਸੰਦ, ਕਿਉਂਕਿ ਇੱਕ ਗੱਲ ਸਾਫ਼ ਆ ਵੀਰੇ ਕਿ ਤੁਹਾਡੇ ਤਾਂ ਹੀ ਵਿਕਣੇ ਆ ਜੇ ਸੋਹਣਿਓ ਜ਼ਿਮੀਂਦਾਰ ਵੱਡਾ ਹੋਊ, ਤੇ ਜ਼ਿਮੀਂਦਾਰ ਵੱਡਾ ਤਾਂ ਹੋਊਗਾ ਜੇ ਇਹੋ ਜਿਹੇ ਮੇਲੇ ਸਫਲ ਹੋਣ, ਠੀਕ ਹੈ ਨਾ?
ਬਹੁਤ ਧੰਨਵਾਦ ਸੁਖਜਿੰਦਰ ਬਾਈ। ਸੰਦ, ਹਾਂਜੀ, ਵੱਡਾ ਹੋਊਗਾ, ਸਹੀ ਗੱਲ ਹੈ ਜੀ। ਸਫਲ ਹੋਣਗੇ, ਠੀਕ ਹੈ ਜੀ ਗੱਲ, ਠੀਕ ਹੈ ਜੀ, ਬਿਲਕੁਲ
ਤਾਂ ਇਸ ਮੇਲੇ ਨੂੰ ਸਫਲ ਕਰਨ ਵਾਸਤੇ ਵੀ ਮਤਲਬ ਤੁਸੀਂ ਜ਼ੋਰ ਲਾ ਦਿਓ, ਤੇ ਜਿੰਨਾ ਅਸੀਂ ਤੁਹਾਡਾ ਪੈਸਾ ਵਾਪਸ ਕਰ ਸਕਦੇ ਹੋਏ ਉਹ ਅਸੀਂ ਕਰਾਂਗੇ।
ਬਿਲਕੁਲ ਜੀ, ਬਿਲਕੁਲ ਉਹ ਅਸੀਂ ਕਰਾਂਗੇ। ਠੀਕ ਹੈ ਜੀ ਗੱਲ।
ਤੇ ਥੋੜਾ ਜਿਹਾ ਤੁਸੀਂ ਉਧਰੋਂ ਸਟਾਲ ਵਾਲੇ ਪਾਸਿਓਂ ਰੇਟ ਮੇਰੇ ਹਿਸਾਬ ਨਾਲ ਹਿਸਾਬ ਦਾ ਹੀ ਆਪਣਾ
ਨਹੀਂ, ਆਪਾਂ ਤਾਂ ਐਕਟੀ ਬਾਈ ਸੁਖਜਿੰਦਰ, ਜਿੰਨਾ ਆਪਣਾ ਖਰਚਾ ਆਪਾਂ ਤਾਂ ਉਨਾ ਹੀ ਲੈਣਾ, ਜਿੰਨਾ ਕੁ ਆਪਾਂ ਸਰਵਾਈਵ ਕਰਕੇ ਉਹ ਖਰਚਾ ਕੱਢਿਆ ਜਾਵੇ।
ਜੀ। ਹਾਂਜੀ ਜੀ
ਨਾ ਆਪਣਾ ਕੋਈ ਇਹਦੇ 'ਚ ਇਨਕਮ ਦਾ ਤੇ ਨਾ ਲਾਸ ਦਾ ਵੀ, ਜੋ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਵੀਰੇ ਨੂੰ ਜਿਹੜੇ ਵੀ ਆਪਣੇ ਆਉਣਗੇ ਸੱਜਣ, ਉਹਨਾਂ ਨੂੰ ਦੁਕਾਨ ਦੇਣੀ ਹੈ ਜਿਹੜੀ ਉਹ ਜਿਹੜਾ ਆਪਣਾ ਟੈਂਟ ਦਾ ਤੇ ਜਿਹੜਾ ਡੋਮ ਦਾ ਖਰਚਾ ਹੋਊਗਾ ਜੀ।
ਜੀ ਜੀ ਹਾਂਜੀ ਹਾਂਜੀ। ਮੇਰੇ ਵੱਲੋਂ ਵਾਅਦਾ ਤੁਹਾਡੇ ਨਾਲ ਪੂਰਾ ਹੈ ਕਿ ਤੁਸੀਂ ਇੱਥੇ ਸਟਾਲ ਲਾਉਂਦੇ ਆ ਕੇ ਤਾਂ ਮੈਂ ਆਪਣੇ ਚੈਨਲ ਤੇ ਤੁਹਾਡੀ ਸਟਾਲ ਆ ਜਿਹੜੀ ਉਹ ਦਿਖਾਊਂਗਾ, ਤੁਹਾਡਾ ਪ੍ਰੋਡਕਟ ਆ ਜਿਹੜਾ ਉਹ ਦਿਖਾਊਂਗਾ, ਠੀਕ ਹੈ ਨਾ ਜੀ?
ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ ਬਾਈ।
ਹਾਂ ਵੀ ਇਹ ਮੇਰਾ ਫਰਜ਼ ਵੀ ਹੋਊਗਾ ਮੈਨੂੰ ਲੱਗਦਾ ਕਿ ਹਾਂ, ਕਿਉਂਕਿ ਜੇ ਮੇਲੇ ਨੂੰ ਸਹਿਯੋਗ ਦੇਣਾ ਤਾਂ ਫਿਰ ਐਵੇਂ ਹੀ ਦੇਣਾ ਪਊਗਾ।
ਨਹੀਂ ਨਹੀਂ, ਠੀਕ ਹੈ ਜੀ, ਸਹੀ ਗੱਲ ਹੈ ਬਾਈ, ਬਿਲਕੁਲ ਐਵੇਂ ਦੇਣਾ ਪੈਣਾ। ਤੁਹਾਡਾ ਆਪਦਾ ਮੇਲਾ ਆਪਣੇ ਆਪਦੇ ਪਿੰਡਾਂ 'ਚ ਤੇ ਆਪਦੇ ਉਹਦੇ ਨਗਰ 'ਚ ਹੈ, ਤੇ ਇੱਕ ਆਪਦਾ ਜਿਹੜਾ ਆਪਣਾ ਸਾਂਭਿਆ ਹੋਇਆ ਵਿਰਸਾ, ਉਹ ਚੀਜ਼ ਦਾ ਆਪਾਂ ਬਾਈ ਮੱਝ ਤੇ ਨਾ ਹੁਣ ਤੱਕ ਉਵੇਂ ਕੰਮ ਹੀ ਨਹੀਂ ਹੋਇਆ ਜੀ।
ਹਾਂਜੀ ਜੀ ਹਾਂਜੀ ਜੀ ਜੀ
ਦੇਖੋ, ਗਾਂ ਨੂੰ PDFA ਬਹੁਤ ਉੱਚਾ ਲੈ ਗਈ, ਇੱਕ ਇਹੋ ਜਿਹੀ ਸੰਸਥਾ ਜਿਹਦੇ 'ਚ ਦੁਨੀਆ 'ਚ ਨਾਮ ਹੈ।
ਜੀ ਜੀ।
ਕਹਿਣ ਦਾ ਮਤਲਬ ਵੀ ਉਹਨੇ ਸਿੱਖਣਾ ਦੱਸਿਆ ਵੀ ਫਾਰਮਰ ਨੂੰ ਕਿਵੇਂ ਬਿਲਡ ਹੋਣਾ।
ਕੋਈ ਸ਼ੱਕ ਵਾਲੀ ਗੱਲ ਨਹੀਂ, ਉਹਨਾਂ ਨੇ ਦੱਸਿਆ ਕਿ ਯਾਰ ਟਾਈ ਲਾ ਕੇ ਵੀ ਤੁਸੀਂ ਪਸ਼ੂ ਰੱਖ ਸਕਦੇ ਆ।
ਟਾਈ ਲਾ ਕੇ ਵੀ ਤੁਸੀਂ ਪਸ਼ੂ ਰੱਖ ਸਕਦੇ ਆ।
ਜੀ ਜੀ ਜੀ
ਦੇਖੋ, ਗਾਂ ਦਾ ਲੈਵਲ ਅੱਜ ਉਹ 80-85 ਲੀਟਰ ਤੇ ਲੈ ਗਏ, ਤੇ ਮੈਂ ਕਹਿੰਦਾ ਵੀ ਮੱਝ ਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਨਾ, ਇਹ ਫਾਰਮਰ ਹਰ ਘਰ ਮੱਝ ਹੈ ਜੀ, ਇੱਕ ਨਹੀਂ, ਦੋ ਨਹੀਂ, 5, 10, ਹਰ ਇੱਕ ਘਰ ਹੈ ਜੀ।
ਜੀ ਜੀ
ਤੇ ਉਹਨੂੰ ਆਪਾਂ ਸਹੀ ਦਿਸ਼ਾ ਤਾਂ ਦਈਏ ਨਾ, ਸਹੀ ਉਹਦੇ ਤੇ ਕੰਮ ਹੋਵੇ।
ਜੀ
ਕੰਪਨੀ ਵਾਲੇ ਨਾਲ ਇੰਨਾ ਜ਼ੋਰ ਲਾਉਂਦੇ, ਇੰਨਾ ਇੰਨਾ ਸੀਮਨ ਬਈ ਹਰ ਤੋਂ ਪੁੱਛ ਲਓ ਸ਼ਾਰਟ ਹੀ ਸ਼ਾਰਟ ਹੈ, ਪਰ ਸਾਡੇ ਕਿਸਾਨ ਭਰਾਵਾਂ ਨੂੰ ਸਹੀ ਸੀਮਨ ਦਾ ਪਤਾ ਹੋਵੇ ਵੀ ਅਸੀਂ ਕਿਹੜਾ ਸੀਮਨ ਲਾਉਣਾ, ਕੀ ਅਸੀਂ ਦੇਣਾ।
ਜੀ ਜੀ ਜੀ
ਉਸ ਕਰਕੇ ਵੀ ਮੱਝ ਵਾਲਾ ਪਾਸਾ ਜਮਾਂ ਖਾਲੀ ਪਿਆ ਸੀ, ਤੇ ਇਹ ਆਪਾਂ ਸੋਚਦੇ ਹਾਂ ਵੀ ਚਲੋ ਪੁਰਾਣਾ ਸਥਾਨ ਹੈ ਝੰਡੇਆਣਾ ਚੜਿੱਕ ਮੰਡੀ, ਵੀ ਇੱਥੇ ਆਪਾਂ ਇਹ ਕਰਕੇ ਤੇ ਕਰਾਈਏ ਕੰਮ।
ਜੀ। ਬਿਲਕੁਲ ਯਾਰ, ਅਸੀਂ ਇੱਧਰ ਬਲੂੰਗੜਿਆਂ ਜਿੱਡੀਆਂ ਜਿੱਡੀਆਂ ਕੱਟੀਆਂ ਜੰਮੀ ਜਾਂਦੇ ਆ ਤੇ ਉੱਥੇ ਲੋਕਾਂ ਦੀਆਂ 13-13 ਮਹੀਨਿਆਂ ਦੀਆਂ ਗੱਭਣਾਂ ਹੋਈ ਜਾਂਦੀਆਂ।
ਇਹ ਵੀਰੇ ਸੀਮਨ, ਇਹ ਸੀਮਨ
ਗੱਭਣਾ ਹੋਈ ਜਾਂਦੀ। ਹਾਂਜੀ,
ਹਾਂ ਜੀ
ਦੀ ਵਜ੍ਹਾ ਵੀਰੇ ਆਪਣੇ ਪੰਜਾਬ 'ਚ ਧੜੱਲੇ ਨਾਲ 2 ਨੰਬਰ ਦਾ ਸੀਮਨ, ਹਾਲੇ ਤੱਕ ਉਹ ਸੀਮਨ ਤੱਕ ਹੀ ਨਹੀਂ ਪਹੁੰਚੇ। ਜਿਹੜਾ ਅਸਲ ਕਾਰਨ ਆ ਨਾ ਆਪਣਾ ਲੇਟ ਹੋਣ ਦਾ ਮੱਝਾਂ 'ਚ, ਆਪਾਂ ਸਹੀ ਸੀਮਨ ਤੱਕ ਹੀ ਨਹੀਂ ਪਹੁੰਚ ਸਕੇ।
ਜੀ ਜੀ ਜੀ। ਹਾਂ, ਤੇ ਨੀਲੀ ਰਾਵੀ ਤੇ ਕੰਮ ਨਹੀਂ ਹੋਇਆ, ਨੀਲੀ ਰਾਵੀ ਲਈ ਬਹੁਤ ਵੱਡਾ।
ਨੀਲੀ ਰਾਵੀ ਤੇ ਕੰਮ ਨਹੀਂ ਹੋਇਆ। ਨੀਲੀ ਰਾਵੀ ਵਾਲੇ ਵਿਚਾਰੇ ਇੰਨਾ ਹਰ ਧੜ ਕਹਿੰਦਾ
ਆਪਣੀ ਪੰਜਾਬ ਦੀ ਨਸਲ ਆ।
ਜੀ
ਵੀ ਬਹੁਤ ਔਖਾ ਜੀ ਨੀਲੀ 'ਚ, ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕੀ ਕਰੀਏ।
ਜੀ
ਆਪਣਾ ਹੁਣ ਇੱਕ ਨਵਾਂ ਉਹਨਾਂ ਦੇ ਬਣਾਏ ਵੀ ਹੈ ਕਾਨੂੰਨ, ਪਰ ਆਪਾਂ ਜਿੰਨੀ ਪਿਓਰਿਟੀ ਨੂੰ ਅੱਗੇ ਲਿਜਾ ਸਕਦੇ ਹਾਂ, ਉਨਾ ਹੀ ਆਪਣਾ ਫਰਜ਼ ਆਪਾਂ ਸਾਫ਼ ਸੁਥਰਾ ਲੈ ਕੇ ਚੱਲੀਏ।
ਤੇ ਬੱਕਰੀਆਂ ਰੱਖਣਾ ਤਾਂ ਸੋਨੇ ਦਾ ਧੰਦਾ ਕਰਨ ਦੇ ਬਰਾਬਰ ਆ ਤੇ ਲੋਕ ਰੱਖ ਨਹੀਂ ਰਹੇ।
ਬਰਾਬਰ ਰੱਖ ਨਹੀਂ ਰਹੇ ਸੀ। ਬੱਕਰੀਆਂ ਦੀ ਚੁਆਈ ਰੱਖੀ ਆਪਾਂ ਜੀ, ਬੱਕਰੀ ਨੂੰ ਇਸੇ ਕਰਕੇ ਆਪਾਂ ਅੱਗੇ ਕੀਤਾ।
ਜੀ
ਉਹ ਮਾਨਸਾ ਤੋਂ ਆਪਣੇ ਮਾਸਟਰ ਜੀ, ਉਹਨਾਂ ਦੀ ਡਿਊਟੀ ਲਾਈ ਹੈ, ਉਹਨਾਂ ਨੂੰ ਬੜਾ ਸ਼ੌਂਕ ਹੈ ਤੇ ਉਹ ਸਾਰੀ ਉਹ ਕਰ ਰਹੇ, ਦੇਖ ਰੇਖ ਕਰ ਰਹੇ।
ਜੀ ਜੀ
ਮੈਂ ਕਹਿੰਦਾ ਵੀ ਬੱਕਰੀਆਂ ਦਾ ਐਡਾ ਮੇਰੇ ਖੁਦ ਆਪਦੇ ਕੋਲ ਰੱਖੀਆਂ ਵੀ ਤੁਸੀਂ ਕਿਸੇ ਪਾਸੇ ਬਾਹਰ ਨੂੰ ਛੱਡ ਕੇ ਜੇ ਉੱਥੇ ਵੀ ਕੰਮ ਕਰਨਾ, ਤੁਸੀਂ ਇੱਥੇ ਕੰਮ ਕਰੋਗੇ ਤਾਂ ਮੈਂ ਕਹਿੰਦਾ 4 ਗੁਣਾ ਆਮਦਨ ਹੈ ਇੱਥੇ।
ਜੀ ਜੀ। ਯਾਰ ਤੁਹਾਡੇ ਕੋਲ ਚੰਗਾ ਕੁੱਕੜ ਵੀ ਹੈਗਾ ਨਾ, ਤੁਸੀਂ ਲੈ ਕੇ ਆਓ ਯਾਰ, ਅਸੀਂ ਦਿਖਾਵਾਂਗੇ ਲੋਕਾਂ ਨੂੰ ਵੀ ਆਹ ਬੰਦੇ ਨੇ ਕੁੱਕੜ ਪਾਲਿਆ।
ਹਾਂ, ਦਿਖਾਵਾਂਗੇ। ਸਹੀ ਗੱਲ ਹੈ, ਸਹੀ ਗੱਲ ਹੈ ਵੀ ਆਹ ਪਾਲਿਆ। ਸਹੀ ਗੱਲ ਹੈ, ਸਹੀ ਗੱਲ
ਹਾਂ
ਬਾਕੀ ਹੁਣ ਦੇਸੀ ਬੈੜੀਆਂ ਹੋ ਗਈਆਂ ਬਾਈ ਸਾਰੀ ਬਰੀਡ, ਉਹ ਸਾਰੀਆਂ ਦੱਸੋ ਬਈ।
ਹੈ, ਬਿਲਕੁਲ। ਹਾਂ, ਸਾਰੀ ਬਰੀਡ ਦੀਆਂ ਆਪਾਂ ਉਹ ਰੱਖੀਆਂ ਜੀ, ਸਾਹੀਵਾਲ ਰੱਖੀ ਆਪਾਂ, ਦੇਖੋ ਜਿਹੜੀ ਆਪਣੀ ਆਪ ਦੀ ਨਸਲ ਹੈ, ਥਾਰ ਪਾਰਕਰ ਰੱਖੀ ਬਾਈ।
ਜੀ ਜੀ। ਥਾਰ ਪਾਰਕਰ ਵੀ ਰੱਖੀ ਹੈ ਜਿਹੜੀ। ਜੀ
ਫਿਰ ਆਪਾਂ ਹਰਿਆਣਾ ਦੇਸੀ ਬਰੀਡ ਹੈ ਜਿਹੜੀ ਗਾਂ, ਉਹ ਰੱਖੀ ਹੈ ਜੀ।
ਜੀ ਜੀ
ਤੇ ਕਹਿਣ ਦਾ ਮਤਲਬ ਵੀ
ਸਾਹੀਵਾਲ ਹੋ ਗਈ,
ਜੀ
ਕਿੰਨੀਆਂ ਵਧੀਆ ਤਿੰਨੇ ਬਰੀਡਾਂ ਜਿਹੜੀਆਂ ਆਪਾਂ ਰੱਖੀਆਂ ਜੀ,
ਜੀ।
ਜਰਸੀ ਹੋ ਗਈ, HF,
ਜਰਸੀ, HF ਸਾਰੀਆਂ ਰੱਖੀਆਂ ਆਪਾਂ।
ਹੂੰ
ਤੇ ਇਹ
ਸਾਰੀਆਂ ਰੱਖੀਆਂ ਆਪਾਂ ਤਾਂ ਬਰਾਬਰ ਰੱਖਿਆ ਸਾਰਾ ਕੰਮ, ਆਪਾਂ ਕਿਸੇ ਨਾਲ ਉਹ ਨਹੀਂ ਕੀਤਾ ਵੀ ਆਪਾਂ ਮੱਝਾਂ ਵਾਲੇ ਪਾਸੇ ਨੇ ਕਿਵੇਂ।
ਜੀ। ਹਾਂਜੀ ਹਾਂਜੀ
ਵੀ ਸਾਰੀ ਹਰ ਇੱਕ ਬਰੀਡ ਨੂੰ ਆਪਾਂ ਲੈ ਕੇ ਚੱਲੀਏ। ਆਜੋ ਦਿਖਾ ਦਈਏ ਤੁਹਾਨੂੰ ਅੱਗੇ ਵੀ।
ਹਾਂਜੀ ਹਾਂਜੀ। ਤੇ ਬਹੁਤ ਵਧੀਆ ਵੀਰੇ ਪ੍ਰਬੰਧ ਹੋ ਚੁੱਕੇ ਆ ਤੇ ਹਜੇ ਮੇਲਾ ਲੱਗਣ 'ਚ ਤਾਂ ਕਾਫੀ ਟਾਈਮ ਆ ਜਿਹੜਾ ਬਾਕੀ ਆ। ਤੁਹਾਨੂੰ ਜਿਹੜੇ ਪੋਸਟਰ ਆ ਉਹ ਵੀਡੀਓ ਦੇ ਵਿੱਚ ਚੱਲਦੇ ਵੀ ਮਿਲ ਗਏ ਆ, ਪਰ ਨਾਲ ਦੀ ਨਾਲ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੋਸਟਰ ਆ ਜਿਹੜੇ ਪਾ ਦਿੰਨੇ ਆ ਸਨੀ ਬਾਈ, ਹਨਾ।
ਹਾਂਜੀ ਹਾਂਜੀ, ਹਾਂ, ਉਹ 'ਚ ਪਾ ਦਾਂਗੇ ਆਪਾਂ।
ਬਾਕੀ ਨੰਬਰ ਸਕਰੀਨ ਤੇ ਦਿਖਾਈ ਦੇ ਰਿਹਾ ਤੁਹਾਨੂੰ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਕੋਈ ਵੀ ਮੇਲ ਫੀਮੇਲ ਹੈਗਾ ਵਿਖਾਉਣ ਵਾਲਾ, ਜਿੱਤਣ ਵਾਲਾ, ਤੇ ਤੁਸੀਂ ਕੋਈ ਵੀ ਮੇਲ ਫੀਮੇਲ ਆ ਕੇ ਲਿਆ ਸਕਦੇ ਆ
ਲੈ ਕੇ ਆਉਣਾ ਜੀ, ਬਿਲਕੁਲ ਜੀ, ਬਿਲਕੁਲ। ਹਾਂ, 0 ਤੋਂ ਸ਼ੁਰੂ ਹੈ ਜੀ ਆਪਣੀ ਕੈਟਾਗਰੀ, 0 ਤੋਂ 3 ਮਹੀਨੇ, 3 ਤੋਂ 6 ਮਹੀਨੇ,
ਜੀ। ਹਾਂ ਵੀ ਕਈ ਵਾਰ ਆਪਾਂ ਕਹਿੰਦੇ ਵੀ ਛੋਟੇ ਬੱਚੇ ਨਹੀਂ ਪਾਉਣੇ, ਛੋਟੇ ਬੱਚੇ ਪਾ ਸਕਦੇ ਆ ਜੀ।
ਛੋਟੇ ਬੱਚਿਆਂ ਦੀ ਵੀ। ਹਾਂ, ਫਿਰ ਆਪਣੀ VC ਸਾਹਿਬ ਨੇ ਬੜੀ ਮਦਦ ਕੀਤੀ ਹੈ ਜੀ, ਪ੍ਰਸ਼ਾਸਨ ਨੇ ਤਾਂ ਕੀਤੀ ਕੀਤੀ ਹੈ, ਡਿਪਟੀ ਡਾਇਰੈਕਟਰ ਡਾਕਟਰ ਹਰਵੀਨ ਆਪਣੇ, ਉਹਨਾਂ ਨੇ ਬੜੀ ਮਦਦ ਕੀਤੀ, DC ਸਾਹਿਬ ਨੇ ਇੰਨੀ ਹੈਲਪ ਕੀਤੀ।
ਜੀ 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 ਜੀ
ਪ੍ਰਸ਼ਾਸਨ ਵੱਲੋਂ ਕਹਿੰਦੇ ਮਤਲਬ ਵੀ ਕਿਸੇ ਨੇ ਆਏ ਨਹੀਂ ਕਿਹਾਗਾ ਵੀ ਇਹ ਤੁਸੀਂ ਇਹ ਲਾਹੇਬੰਦ ਨਹੀਂ ਹੈ, ਬਹੁਤ ਵਧੀਆ ਕੰਮ ਹੈ ਵੀ ਜਿਹੜੀ ਇਸ ਚੀਜ਼ ਨੂੰ ਤੁਸੀਂ ਅੱਗੇ ਕਰ ਰਹੇ ਹੋ।
ਜੀ
ਖੁੱਡੀਆਂ ਸਾਹਿਬ ਨੇ ਬੜਾ ਵਧੀਆ ਸਾਨੂੰ ਟਾਈਮ ਦਿੱਤਾ ਤੇ ਸਾਡੇ ਭੁੱਲਰ ਸਾਹਿਬ ਨੇ, ਉਹਨਾਂ ਨੇ ਤਾਂ ਇੰਨਾ ਉਤਸ਼ਾਹ ਦਿੱਤਾ, ਕਹਿੰਦੇ ਪਹਿਲਾਂ ਮੇਰੇ ਕੋਲ ਮਹਿਕਮਾ ਰਿਹਾ ਇਹ, ਪਰ ਮੇਰਾ ਆਪਦਾ ਨਿੱਜੀ ਸ਼ੌਂਕ ਜਿਹੜਾ ਇਹ ਦਿਲੋਂ ਬਹੁਤ ਹੈ ਵੀ ਪਸ਼ੂ ਪਾਲਣ 'ਚ ਆਪਣੇ ਬੱਚੇ ਜਿਹੜੇ ਬਾਹਰ ਜਾਂਦੇ ਆ ਉਹ ਇੱਥੇ ਜ਼ਰੂਰ ਇੱਥੇ ਕੁਛ ਨਾ ਕੁਛ ਆਪਦਾ ਕੰਮ ਕਰਨ।
ਜੀ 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 ਜੀ
ਤੇ ਰਾਣਾ ਗੁਰਜੀਤ ਜੀ ਵਿਚਾਰੇ, ਉਹਨਾਂ ਨੇ ਹਰ ਵਕਤ ਸਾਨੂੰ ਸ਼ੌਂਕ 'ਚ, ਉਹਨਾਂ ਨੂੰ ਆਪ ਨੂੰ ਨਿੱਜੀ ਸ਼ੌਂਕ ਹੈ ਜੀ ਜਿਹੜਾ ਉਹਨਾਂ ਨੂੰ ਨੀਲੀ ਰਾਵੀ ਦਾ ਇੰਨਾ ਜ਼ਿਆਦਾ ਹੈ ਤੇ ਇੰਨਾ ਜ਼ਿਆਦਾ ਉਹਨਾਂ ਨੇ ਕੀਤਾ ਵੀ ਫਿਰ ਸੰਧਵਾਂ ਸਾਹਿਬ ਕੋਲੇ ਜਾ ਕੇ ਆਏ ਵੀ ਸਾਰਿਆਂ ਨੇ, ਮੈਂ ਕਹਿੰਦਾ ਸਰਕਾਰ ਨੇ ਸਾਨੂੰ ਐਡਾ ਵਧੀਆ ਸੰਯੋਗ ਦਿੱਤਾ ਵੀ ਅਸੀਂ ਕੋਈ ਦੇਣ ਨਹੀਂ ਦੇ ਸਕਦੇ।
ਜੀ। ਹਾਂਜੀ, ਨੀਲੀ ਰਾਵੀ ਦਾ ਤਾਂ ਬਾਹਲਾ ਆ। ਜੀ ਜੀ ਜੀ
MLA ਸਾਹਿਬ ਕੋਲੇ ਗਏ ਪਹਿਲੇ ਦਿਨ ਸਾਡੇ ਅਮਨਦੀਪ ਜੀ ਕੋਲੇ, ਤੇ ਉਹ ਕਹਿੰਦੇ ਵੀ ਮੈਨੂੰ ਤਾਂ ਵੀਰ ਜੀ ਖੁਸ਼ੀ ਹੁੰਦੀ ਹੈ ਵੀ ਇਹੋ ਜਿਹੇ ਕੰਮ ਦੇ ਵਿੱਚ ਆਪਾਂ ਜਿੱਥੇ ਮੇਰੀ ਲੋੜ ਹੈ, ਉਹਨਾਂ ਨੇ ਵਿਚਾਰਿਆਂ ਨੇ ਅੱਧੇ ਬੋਲ ਤੇ ਜੋ ਕੰਮ ਹੈ ਨਾਲ ਦੀ ਨਾਲ ਉਹਨਾਂ ਨੇ ਮਾਰਕ ਕਰਕੇ ਸਾਨੂੰ ਪਹਿਲੇ ਦਿਨ ਦਿੱਤੀਆਂ ਵੀ ਧੰਨਵਾਦ ਹੈ ਬਾਈ ਵੀ ਇਹ ਪ੍ਰਸ਼ਾਸਨ ਸਾਡੇ ਨਾਲ ਸਾਥ ਹੈ, ਅਸੀਂ ਕਹਿ ਦਈਏ ਵੀ ਇਹੋ ਜਿਹੇ ਕੰਮ ਦੇ ਵਿੱਚ ਸਾਡੇ ਨਾਲ ਪੂਰਾ ਵੱਧ ਚੜ੍ਹ ਕੇ ਨਾਲ ਹਿੱਸਾ ਦਿੱਤੇ।
ਜੀ ਜੀ ਜੀ। ਸ਼ੁਕਰ ਜੀ। ਅਭੀ ਆਪਾਂ ਇਹ ਕਹਿ ਸਕੀਏ 15 ਸਾਲਾਂ ਦੀ ਬੰਦ ਮੰਡੀ ਜੇ ਅੱਜ ਖੁੱਲੀ ਆ ਤਾਂ ਉਹ ਸਭ ਦੇ ਸਹਿਯੋਗ ਨਾਲ ਖੁੱਲੀ ਆ।
ਸਹੀ ਗੱਲ ਹੈ ਸਰ।
ਬਣਾ ਦੋ
ਆ ਦੇਖੋ
ਹਾਲ ਦੇਖੋ, ਇੱਧਰ ਤਾਂ ਬਹੁਤ ਗੰਦਾ ਹਾਲ ਸੀ ਜੀ, ਐਡੇ ਐਡੇ ਟਰੱਕ ਇੱਥੋਂ ਕੱਢੇ ਸੰਤਾਂ ਨੇ, ਸੇਵਾਦਾਰਾਂ ਨੇ,
ਟਰੱਕਾਂ ਦੇ ਟਰੱਕ ਆ ਪਿੱਪਲ ਉਡੀਕਦੇ ਸੀਗੇ ਇੱਥੇ ਕਦੇ ਛਾਵੇਂ ਆ ਕੇ ਪਸ਼ੂ ਬੱਝਣ, ਤੇ ਅੱਜ ਬਹੁਤ ਬਜ਼ੁਰਗਾਂ ਦੀਆਂ ਵੀਰੇ ਇਹਨਾਂ ਨਾਲ ਯਾਦਾਂ ਜੁੜੀਆਂ ਹੋਣਗੀਆਂ, ਕਹਿੰਦੇ ਹੋਣਗੇ ਆਪਾਂ ਇੱਥੇ ਬੰਨ੍ਹਦੇ ਹੁੰਦੇ ਸੀ, ਆਏ ਆ ਕੇ ਬਜ਼ੁਰਗ ਗੱਲਾਂ ਕਰਨਗੇ।
ਕਿਤੇ ਆ ਕੇ ਪਸ਼ੂ ਵੱਜਣ ਜੀ ਇੱਥੇ। ਸਹੀ ਗੱਲ ਹੈ ਜੀ, ਆਪਾਂ ਇੱਥੇ ਬੰਨ੍ਹਦੇ ਹੁੰਦੇ ਸੀ। ਹਾਂਜੀ ਹਾਂ, ਸਾਨੂੰ ਮੰਡੀ ਚੋਂ ਇੱਥੇ ਜਦੋਂ ਦੇ ਆਉਂਦੇ ਨਾ ਬਜ਼ੁਰਗ ਤੇ ਆ ਕੇ ਗੱਲਾਂ ਕਰਦੇ ਆ ਵੀ ਇੱਥੇ ਅਸੀਂ ਐਂ ਕਰਦੇ ਸੀ, ਇੱਥੇ ਅਸੀਂ ਐਂ ਕਰਦੇ ਸੀ, ਆਹ ਪੁਰਾਣਾ ਦਰਖਤ ਹੈ, ਉਹ ਆਹ ਦਰਖਤ ਹੈ, ਵੀ ਉਹ ਦੱਸਦੇ ਸੀ, ਕਹਿੰਦੇ ਕਰੀਏ ਕਿ ਇੱਥੇ ਇੰਨੀ ਗੰਦੀ ਹੈ ਸਫਾਈ, ਲੈ ਕੇ ਪੱਟ ਕੇ ਸਾਰਾ ਕੋਈ ਦਰਵਾਜ਼ੇ ਦਰਵੂਜੇ, ਇੱਥੋਂ ਕੋਈ ਨਿਗਰਾਨੀ ਨਹੀਂ ਹੋਈ ਇਹਦੀ।
ਜੀ ਹਾਂਜੀ ਜੀ ਜੀ ਜੀ।
ਬਈ ਇਹ ਸਨੀ ਬਾਈ ਦੀ ਦੇਣ ਆ ਮੰਡੀ ਦਾ, ਇੱਕ ਹਿਸਾਬ ਨਾਲ ਨਾ ਜੰਗਲ ਹੀ ਬਣਾਤੀ ਸੀ ਦਰਖਤ ਲਾਉਣ ਨੂੰ, ਕਹਿੰਦੇ ਵੀ ਦਰਖਤ ਲਾ ਦਈਏ ਸਾਰੀ ਚ, ਪਰ ਇਹਨਾਂ ਨੇ ਹੁਣ ਆਬਾਦ ਕਰਤੀ ਇਹ।
ਅੱਛਾ ਜੀ ਜੀ
ਤੇ ਬਹੁਤ ਦੂਜਾ ਨਾਲ ਬਾਬਾ ਜੀ ਨੇ ਸਾਥ ਦਿੱਤਾ, ਐਡੀ ਵੱਡੀ ਟੀਮ ਭੇਜ ਕੇ
ਚਲੋ ਮਾਲਕ ਹੈ ਸੱਚੇ ਪਾਤਸ਼ਾਹ,
ਜੀ।
ਵੀ ਜਿਹੜੀ ਆਪਾਂ ਨੂੰ ਲੱਗ ਹੀ ਰਿਹਾ ਸੀ ਵੀ ਹੋ ਨਹੀਂ ਸਕਦੀ, ਉਹ ਵੀ ਅੱਜ ਦਿਨਾਂ 'ਚ ਹੀ ਕਰਤੀ।
ਨਹੀਂ ਨਹੀਂ, ਇਹ ਬੰਦੇ ਦੇ ਨਾ ਇਹਦੇ ਤਾਂ ਹੱਥਾਂ 'ਚ ਭਾਗ ਆ, ਜਿਹੜੀ ਚੀਜ਼ ਨੂੰ ਹੱਥ ਲਾਇਆ ਸੋਨਾ ਹੋਇਆ, ਮਾਲਕ ਦੀ ਕਿਰਪਾ, ਦਾਤੇ ਦੀ
ਹਾਂਜੀ
ਬਾਬਾ ਜੀ ਦੀ ਕਿਰਪਾ, ਸਹੀ ਗੱਲ ਹੈ ਜੀ,
ਦਇਆ। ਬਈ ਜੇ ਇਹਨੂੰ ਘੋੜੇ ਵੀ ਪ੍ਰਮਾਤਮਾ ਨੇ ਬਾਈ ਬਖਸ਼ੇ ਆ ਤਾਂ ਉਹ ਦੁਨੀਆ ਦੇ ਆਲਾ ਬਖਸ਼ੇ ਆ, ਤੇ ਉਹ ਚੀਜ਼ ਜੇ ਇਹਦੇ ਕੋਲ ਹੈਗੀ ਆ, ਇਹਦੇ ਕੋਲ ਬਖਸ਼ਿਸ਼ ਆ, ਤੇ ਆਪਾਂ ਇਹਦਾ ਫਾਇਦਾ ਲੈ ਲਈਏ,
ਬਖਸ਼ੇ, ਸਹੀ ਗੱਲ ਹੈ। ਹਾਂਜੀ, ਆਲਾ ਬਖਸ਼ੇ ਮਾਲਕ ਨੇ, ਸਹੀ ਗੱਲ ਹੈ। ਇੱਧਰ ਬਾਈ ਸਹੀ ਗੱਲ ਹੈ, ਸਹੀ ਉਹਦਾ ਫਾਇਦਾ ਲਈਏ, ਸਹੀ ਗੱਲ ਹੈ ਚੀਜ਼ ਦਾ, ਸਹੀ ਗੱਲ ਹੈ ਮਾਲਕ ਨੇ।
ਹਨਾ ਬਾਈ? ਵੀ ਇਹ ਬੰਦੇ ਕੋਲੇ ਲੀਡਰਸ਼ਿਪ ਕੁਆਲਿਟੀ ਹੈਗੀ ਆ, ਆਪਾਂ ਇਹਨੂੰ ਅੱਗੇ ਲਾ ਲਈਏ, ਵਧੀਆ ਗੱਲ ਆ
ਹਾਂਜੀ ਹਾਂਜੀ, ਆਈ ਨਿਕਲ ਜੀਏ,
ਆਹ ਦਿਖਾ ਦਿਓ ਸਟੋਰੀਆਂ ਵਾਲੇ ਬਾਈ ਦੇਵ ਨੂੰ।
ਜੀ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਜਾਣਕਾਰੀ ਵਾਲੀ ਵੀ ਤੁਹਾਨੂੰ ਕੋਈ ਪੱਠੇ ਨੀਰੇ ਡੱਕੇ ਪਾਣੀ ਦੀ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਗੀ, ਵੀ ਐਵੇਂ ਨਾ ਨਾਲ ਪੰਡਾਂ ਚੱਕੀ ਆਇਓ, ਇੱਥੇ ਸਭ ਕੁਝ ਮਿਲੂਗਾ।
ਡੱਕਰ ਦੀ ਲੋੜ ਨਹੀਂ। ਸਹੀ ਗੱਲ ਹੈ, ਸਹੀ ਗੱਲ ਹੈ। ਹਰਾ ਤੂੜੀ ਇੱਥੇ ਤਾਜ਼ਾ ਡੇਲੀ ਲਿਆਵਾਂਗੇ ਜੀ ਆਪਾਂ।
ਹਾਂ, ਇੱਥੇ ਤੁਹਾਨੂੰ ਤਾਜ਼ਾ ਪਾਣੀ, ਤਾਜ਼ਾ ਹਰਾ ਨੀਰਾ। ਹਾਂ ਠੀਕ ਆ, ਜਿਹੜਾ ਬੰਦਾ ਕਹਿੰਦਾ ਕਿ ਮੇਰੀ ਡਾਈਟ ਤੇ ਜਾਨਵਰ ਲੱਗਿਆ ਹੋਇਆ, ਉਹ ਤਾਂ ਗੱਲ ਵੱਖਰੀ ਆ।
ਹਾਂ, ਉਹ ਤਾਂ ਆਪਦੀ ਉਹਨੇ ਪਾਉਣੀ ਪਾਉਣੀ ਹੈ ਜੀ, ਬਿਲਕੁਲ।
ਹਾਂ, ਤੇ ਪਰ ਤੁਹਾਨੂੰ ਡਿੱਕਾ ਕੋਈ ਨਹੀਂਗਾ ਵੀ ਜੇ ਤੁਸੀਂ ਪ੍ਰਦਰਸ਼ਨੀ ਲਈ ਜਾਨਵਰ ਲੈ ਕੇ ਆਉਂਦੇ ਤਾਂ ਤੁਹਾਡਾ ਜਾਨਵਰ ਇੱਥੇ ਭੁੱਖਾ ਰਹੂਗਾ, ਉਸ ਤਰ੍ਹਾਂ ਦੀ ਗੱਲ ਕੋਈ ਨਹੀਂ।
ਐਂ ਲੰਘ ਜਾਂਦੇ ਜੀ। ਤੇ ਬਾਈ ਦੇਵ ਵੀ ਟੈਂਟ ਤੰਬੂ ਵਾਲੇ ਇੱਥੇ ਆ ਗਏ ਜੀ, ਪਹੁੰਚ ਗਏ।
ਬਾਕੀ ਵੀਰੇ ਵੰਡ ਦਾ ਆਪਦਾ ਹੀ ਪਾਉਣਾ ਅਗਲੇ ਨੇ, ਵੰਡ ਦਾ ਤੁਹਾਨੂੰ ਪਤਾ ਹੀ ਹੈ ਵੀ ਆਪਦੇ ਵੰਡ ਤੇ ਲੱਗੇ ਹੋਏ।
ਜੀ
ਸਟੋਰੀਆਂ ਵਾਲੇ ਵੀ ਪਹੁੰਚ ਗਏ ਤੇ ਬਾਈ ਦੇਵ ਵੀ ਜਿਹਨੇ ਸਟੋਰੀ ਤੰਬੂ ਲਵਾਉਣਾ ਉਹ ਆਪਦਾ ਇੱਥੇ ਆ ਕੇ ਹਿਸਾਬ ਨਾਲ ਲਵਾ ਲਵੇ ਜੀ।
ਹਾਂਜੀ, ਆਪਦੇ ਹਿਸਾਬ ਨਾਲ ਲਵਾ ਲਓ ਜੀ। ਨਹੀਂ ਬਣੀ ਬਹੁਤ ਕਮਾਲ ਮੰਡੀ ਬਾਈ, ਹੈਂ।
ਬਣੀ ਕਮਾਲ ਜੀ, ਮੈਂ ਕਹਿੰਦਾ ਵੀ ਇੰਨੀ ਸਰਕਾਰ ਦੀ ਪਲੈਨਿੰਗ ਹੋ ਕੇ, ਇੰਨਾ ਖਰਚਾ ਹੋ ਕੇ ਚੀਜ਼ ਬਣੀ ਹੈ ਜੀ, ਤੇ ਵੇਸਟ ਪਈ ਸੀ ਜੀ ਪਿਛਲੇ 12-14 ਸਾਲਾਂ ਤੋਂ।
ਹਾਂ, ਤੇ ਵੇਸਟ ਪਈ ਸੀ ਇਹ। ਹਾਂ, ਉਹ ਲਾਈਟਾਂ ਲੂਟਾਂ ਉਖੜੀਆਂ ਪਈਆਂ ਸੀ, ਤੇ ਇਹ ਚੱਲ ਪੈਣਗੀਆਂ ਬਾਈ।
ਲਾਈਟਾਂ ਲੂਟਾਂ ਸਾਰੀਆਂ ਕਰੀ ਜਾਂਦੇ ਜੀ, ਉਹ ਸਾਰੀਆਂ ਬਾਬਾ ਜੀ ਨੇ ਚਲਾਤੀਆਂ ਜੀ, ਸਾਰੀਆਂ ਚਾਲੂ ਕਰਤੀਆਂ ਰਿਪੇਅਰ ਕਰਕੇ ਬਾਬਾ ਜੀ ਨੇ, ਜਨਰੇਟਰ ਤੇ ਚਲਾਤੀ।
ਚਲੋ ਸ਼ੁਕਰ ਆ ਬੜਾ।
ਤੇ ਬਾਕੀ ਬਹੁਤ ਵੱਡਾ ਯੋਗਦਾਨ ਹੈ ਹਰ ਇੱਕ ਪਾਸੇ ਨੂੰ, ਜਿੱਧਰ ਨੂੰ ਹੱਥ ਪਾਇਆ ਉਹਨਾਂ ਨੇ, ਤੇ ਬਾਬਾ ਜੀ ਨੇ ਐਡੀ ਕਿਰਪਾ ਕੀਤੀ, ਅਸੀਂ ਤਾਂ ਦੇਣ ਨਹੀਂ ਦੇ ਸਕਦੇ ਉਹਨਾਂ ਦਾ ਵੀ ਜਿਹੜੀ ਉਹਨਾਂ
ਬਾਬਾ ਜੀ ਦਾ ਬਹੁਤ ਵੱਡਾ ਯੋਗਦਾਨ ਆ।
ਆ ਯਾਰ ਆ ਉਡੀਕਦੇ ਹੀ ਸੁੱਕ ਗਏ।
ਨੇ। ਇਹ ਉਡੀਕਦੇ ਸੁੱਕ ਗਏ ਜੀ, ਪਾਣੀ ਨਹੀਂ ਕਿਤੇ ਪਿਆ ਕਿਤੇ, ਵਿਚਾਰਿਆਂ ਨੂੰ ਬਹੁਤ ਉਡੀਕਿਆ ਇਹਨਾਂ ਨੇ ਵੀ ਸਾਨੂੰ ਕੋਈ ਨਾ ਕੋਈ ਕਿਤੇ ਗੋਡੀ ਗੁੱਡੀ ਹੋ ਜੇ ਸਾਡੇ।
ਹਾਂ ਹਾਂ, ਉਹ ਕਿੱਕਰਾਂ ਕੁੱਕਰਾਂ ਉਦਾਸ ਖੜੀਆਂ,
ਅਰਦਾਸ ਖੜੀਆਂ ਜੀ, ਸੁੱਕ ਗਈਆਂ ਵੇਖ ਲਓ।
ਸਭ ਸੁੱਕ ਗਈਆਂ ਜੀ, ਸੁੱਕ ਗਈਆਂ, ਉਹ ਸੁੱਕ
ਸੁੱਕ ਗਈਆਂ ਖੜੀਆਂ, ਤੇ ਕਿਸੇ ਵਕਤ ਬਾਪੂ ਹੁਣੀ ਇੱਥੇ ਲਿਆ ਕੇ ਤੇ ਗਾਈਆਂ ਮੱਝਾਂ ਬੰਨ੍ਹਦੇ ਰਹੇ ਆ।
ਆਹ 5-7 ਵੱਡੇ ਦਰਖਤ ਸੁੱਕੇ ਪਏ ਆ ਦੇਖੋ।
ਘੋੜਿਆਂ ਦਾ ਵੀ ਲਵਾਇਆ ਸੀ ਆਪਾਂ ਇੱਕ ਵਾਰੀ, ਘੋੜਿਆਂ ਦੀ ਵੀ ਮੰਡੀ ਇੱਥੇ ਸ਼ੁਰੂ ਕਰਾਈ ਸੀਗੀ,
ਅੱਛਾ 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 ਬਾਈ, ਕਿੱਡੀ ਆਲਾ ਚੀਜ਼ ਬਣੀ ਆ ਯਾਰ ਬਾਈ,
ਜਿੱਦਣ ਬਾਈ ਸੁਖਜਿੰਦਰ ਅੱਗੇ
ਕਿੱਡੀ ਵਧੀਆ ਬਣੀ ਦੇਖੋ, ਟੈਂਕੀਆਂ, ਸਪਲਾਈ ਪਾਣੀ, ਖੇਲਾਂ, ਸ਼ੈੱਡ, ਕਿੱਡਾ ਵਧੀਆ ਸਿਸਟਮ ਬਣਾਇਆ ਸੀਗਾ।
ਹੈਂ। ਹਾਂ ਮੈਨੂੰ ਤਾਂ ਐਂ ਲੱਗਦਾ ਯਾਰ ਲੋਕਾਂ ਨੇ ਇਸੇ ਚਾਅ ਨਾਲ ਹੀ ਇੱਥੇ ਆਈ ਜਾਣਾ ਵੀ ਯਾਰ ਆਹ ਚੱਲ ਪਈ।
ਆ ਚੱਲ ਪਈ, ਹਾਂਜੀ ਹਾਂ, ਸਹੀ ਗੱਲ ਹੈ, ਉਤਸ਼ਾਹ ਬਹੁਤ ਹੋ ਜਾਣਾ।
ਕਿਸੇ ਕਿਸੇ ਬੰਦੇ ਦੇ ਸਨੀ ਬਾਈ ਅੱਖ 'ਚ ਦਰਦ ਹੁੰਦਾ ਵੀ ਯਾਰ ਇੱਥੇ ਆਏ ਸੀ, ਹਨਾ ਹਨਾ।
ਹਾਂਜੀ ਹਾਂਜੀ, ਆਹ ਸੈਂਟਰ ਚੋਂ ਕੇ ਦੇਖੋ, ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਆ ਆ ਆ ਦੇਖਿਓ ਸਨੀ ਬਾਈ ਕਿਵੇਂ ਯਾਰ ਕਿੱਡਾ ਪ੍ਰਬੰਧ ਯਾਰ ਹੈ,
ਦੇਖੋ ਜੀ ਕਿੰਨਾ ਟਾਈਲਾਂ ਲੱਗੀਆਂ ਸੈਂਟਰ 'ਚ, ਸਫਾਈ, ਖੁਰਨੀਆਂ, ਸੰਗਲ, ਕੁੰਡੇ ਪੂਰੇ ਵਧੀਆ ਲਾ ਕੇ ਦਿੱਤਾ ਜੀ ਕੰਮ।
ਪਸ਼ੂ ਪਸ਼ੂ ਬੰਨਣ ਨੂੰ ਕੁੰਡੇ, ਆ ਕੁੰਡੇ ਯਾਰ। ਇਹ ਤਾਂ ਸਨੀ ਬਾਈ ਐਂ ਨਹੀਂ ਲੱਗਦਾ ਵੀ ਜਿਵੇਂ ਕਿਸੇ ਪਰਦੇਸੀ ਦਾ 20-25 ਸਾਲਾਂ ਬਾਅਦ ਘਰ ਖੋਲਿਆ ਹੋਵੇ, ਹਨਾ ਹਨਾ।
ਘਰ ਖੋਲਿਆ ਹੋਵੇ ਜੀ, ਹਾਂ, ਤੇ ਉੱਥੇ ਆ ਕੇ ਆਪਾਂ ਸਫਾਈ ਕੀਤੀ ਹੋਵੇ।
ਹਾਂ, ਹੁਣ ਆਹ ਕੁੰਡਿਆਂ ਨਾਲ ਪਤਾ ਨਹੀਂ ਕਦੋਂ ਕਿਸੇ ਨੇ ਬੂਰੀ ਮੀਣੀ ਪਤਾ ਨਹੀਂ ਕਿਹੜੀ ਬੰਨੀ ਹੋਊਗੀ, ਇਹ ਹੁਣ ਦੁਬਾਰਾ ਵੱਜਣੀਆਂ ਆਹ ਕੁੰਡਿਆਂ ਦੇ ਨਾਲ ਹੈਂ।
ਆਹ ਦੇਖੋ ਜੀ ਕਿਹੜੀ ਬੰਨੀ ਹੋਣੀ। ਹਾਂਜੀ ਹਾਂ, ਦੁਬਾਰਾ ਵੱਜਣਗੀਆਂ, ਟੌਪ ਟੌਪ ਦੀਆਂ ਵੱਜਣਗੀਆਂ
ਹੁਣ ਇਹਦੇ ਭਾਗ ਜਾਗੇ ਆ।
ਹੁਣ ਨੰਬਰਦਾਰ ਸਾਹਿਬ ਇਹ ਦੁਬਾਰਾ ਇੱਥੇ ਉਵੇਂ ਰਿੰਗਣਾ ਪਸ਼ੂਆਂ ਨੇ।
ਪਸ਼ੂਆਂ ਨੇ ਜੀ, ਸਹੀ ਗੱਲ ਹੈ, ਰੌਣਕਾਂ ਲੱਗਣੀਆਂ ਜੀ।
ਜਿੱਦਣ ਉਹ ਆਈ ਅਸੀਂ ਸਨੀ, ਆਪਾਂ ਜਿੱਦਣ ਪਹਿਲੇ ਦਿਨ ਆਏ ਆ, 2 ਘੰਟੇ ਤਾਂ ਆਪਾਂ ਸਲਾਹ ਹੀ ਕਰਦੇ ਰਹੇ ਵੀ
ਹਾਂ,
ਵੀ ਇਹਨੂੰ ਲੱਗਾਂਗੇ ਕਿੱਧਰੋਂ ਜੀ।
ਕਿੱਧਰੋਂ ਲੱਗੀਏ, ਵੀ ਕਿਵੇਂ ਲੱਗਾਂਗੇ। ਉਹ ਤਾਂ ਬਾਬਾ ਜੀ ਨੇ ਇਹੋ ਜਿਹੀ ਕਿਰਪਾ ਕਰਤੀ, ਫੇਰ ਸਾਨੂੰ ਨਹੀਂ ਪਤਾ ਲੱਗਿਆ ਵੀ ਇੱਥੇ ਕੀ ਹੋ ਗਿਆ।
ਹਾਂ ਸਹੀ ਗੱਲ ਹੈ, ਕਿਰਪਾ ਕਰਤੀ, ਸਹੀ ਗੱਲ ਹੈ ਜੀ। ਫੇਰ ਨਹੀਂ ਪਤਾ ਲੱਗਿਆ ਜੀ।
ਅਸੀਂ ਤਾਂ 2-3 ਘੰਟੇ ਕਦੇ ਕਿਸੇ ਨੂੰ ਸੱਦ ਲਈਏ 10 ਵੀ ਸਫਾਈ ਨੂੰ, 10 ਵੀ ਸਫਾਈ ਨੂੰ।
ਇੱਧਰ ਬਾਈ ਬਹੁਤ ਵਧੀਆ ਬਣਿਆ।
ਬਾਈ ਜਗ੍ਹਾ ਦੇਖੋ ਜੀ, ਆਹ 16 ਕਿੱਲੇ ਦੱਸਦੇ ਝੰਡੇ ਵਾਲੇ। ਖੁਸ਼ਦੀਪ ਬਾਈ ਕਿੰਨੀ ਜਗ੍ਹਾ ਜੀ?
ਇਹ 12 ਕਿੱਲੇ ਵੀਰੇ, 12 ਕਿੱਲੇ ਸਕੁਆਇਰ ਹੋਏ ਸੀ ਆਪਣੇ ਝੰਡੇ ਵਾਲੇ ਦੇ।
12 ਕਿੱਲੇ। ਅੱਛਾ ਅੱਛਾ ਜੀ,
ਹਾਂ,
12 ਕਿੱਲੇ ਚ ਇਹ 12
12 ਕਿੱਲੇ
ਵੈਸੇ
ਪਲੱਸ ਆ, ਥੋੜੀ 13 ਤੋਂ ਘੱਟ ਆ, ਪੌਣੇ 13 ਕਿੱਲੇ ਆਪਾਂ ਕਹਿ ਸਕਦੇ ਉਹਨਾਂ ਨੂੰ।
13 ਤੋਂ ਘੱਟ।
ਮੰਡੀ ਦੀ ਮਾਲਕੀ ਬਾਈ 14 ਕਿੱਲੇ ਦਿਖਾਉਂਦੀ, ਉਹ ਨਕਸ਼ੇ 'ਚ ਦੇਖਿਆ।
ਓਕੇ
ਹਾਂਜੀ ਹਾਂਜੀ,
ਯਾਰ, ਸੱਪਾਂ ਨੇ ਕਈ ਪੀੜ੍ਹੀਆਂ ਪਾਲ ਲਈਆਂ ਇੱਥੇ।
ਕਈ ਕਈ ਪੀੜ੍ਹੀਆਂ ਪਾਲਣੀਆਂ ਜੀ, ਸਹੀ ਗੱਲ ਹੈ, ਕਈ ਪੀੜ੍ਹੀਆਂ ਪਾਲਣੀਆਂ।
ਹਾਂ,
ਬਾਈ ਇੱਧਰ ਤਾਂ ਆਉਣ ਤੇ ਡਰ ਲੱਗਦਾ, ਜੰਗਲ ਹੀ ਸੀ।
ਤੇ ਦੇਖੋ ਵੀ ਇੱਧਰ ਤਾਂ ਜਮਾਂ ਨਹੀਂ ਝਾਕਿਆ ਜਾਂਦਾ ਸੀ ਜੀ।
ਹੱਥ ਬੜਾ ਪਾਇਆ ਬਾਬੇ ਨੇ ਯਾਰ,
ਬਾਬਾ ਜੀ ਨੇ ਮੈਂ ਕਹਿੰਦਾ ਕਮਾਲ ਕਰਤੀ ਜੀ।
ਪਰ ਪਤਾ ਵੀ ਐਂ ਲੱਗਿਆ ਵੀ 3 ਕੁ ਦਿਨ 'ਚ ਸਾਰਾ ਕੁਝ ਕਰਤਾ 4 ਦਿਨ।
ਹਾਂ, ਤਿੰਨਾਂ ਦਿਨਾਂ 'ਚ ਤਾਂ ਉਹਨਾਂ ਨੇ ਸਾਫ਼ ਕਰਤਾ ਜੀ ਸਾਰਾ।
ਯਾਰ ਬੋੜ ਬਾੜ ਯਾਰ ਬਾਈ ਦੇਖ ਯਾਰ ਹੈ।
ਕਿਵੇਂ ਪੁਰਾਣੇ ਪਿਆ ਦੇਖੋ ਜੀ, ਕਿੰਨਾ ਸੁਖਜਿੰਦਰ ਬਾਈ ਪੁਰਾਣਾ ਹੋਊਗਾ।
ਤੇ ਇੱਕ ਰੁੱਤ ਬੜੀ ਚੰਗੀ ਆ।
ਇਹ ਰੁੱਤ ਵਾਲੀ ਚੰਗੀ ਹੈ ਜੀ। ਇੱਥੇ ਤਾਂ ਦੁੱਧ ਨਾ ਕਹਿੰਦਾ ਮਤਲਬ ਵੀ ਹਰ ਇੱਕ ਪਸ਼ੂ ਆ ਕੇ ਇਹਨਾਂ ਦਿਨਾਂ 'ਚ ਆ ਕੇ ਧੁੱਪਾ ਲਾ ਕੇ ਦੁੱਧ ਤੇ ਆ ਜਾਂਦਾ।
ਹਾਂ
ਬਹੁਤ ਵਧੀਆ ਰੁੱਤ ਹੈ ਇਹ।
ਹਾਂ
ਇੱਕ ਹਫ਼ਤੇ ਤੋਂ ਬਾਈ ਸੁਖਜਿੰਦਰ ਇੱਥੇ ਤਿਆਰੀ ਕੀਤੀ ਸੀ ਪਹਿਲਾਂ ਬਾਈ ਸਨੀ ਨੇ ਜਦੋਂ ਲਾਈ ਡਿਊਟੀ ਸਾਹਿਬ ਦੀ, ਤੇ ਲੱਗਦਾ ਨਹੀਂ ਸੀ ਵੀ ਹਫ਼ਤੇ 'ਚ ਕਰ ਦਿਆਂਗੇ, ਇਹ ਤਾਂ ਕਮਾਲ ਹੀ ਹੋ ਗਈ।
ਜੀ ਜੀ।
ਹਫ਼ਤੇ 'ਚ ਮੁਕੰਮਲ, ਜਦੋਂ ਗੁਰੂ ਮਹਾਰਾਜ ਸਹੀ ਨੀਤ ਨਾਲ।
ਮਹਾਰਾਜ ਆਪ ਉੱਤੇ ਹੱਥ ਰੱਖ ਕੇ
ਪਰਮਾਤਮਾ ਜਦੋਂ ਕਰਨ ਕਰਾਵਣ ਆਪੇ ਆਪ,
ਹਾਂ
ਸਹਾਈ ਹੋ ਕੇ।
ਮਾਨਸ ਕੇ ਕੁਛ ਨਹੀਂ ਆ, ਤੇ ਜਦੋਂ ਬਾਬਾ ਕਰਦਾ ਨਾ
ਹਾਂ ਜੀ, ਉਦੋਂ
ਹਾਂਜੀ ਹਾਂਜੀ।
ਬੰਦਾ ਫਿਰ ਉੱਥੇ ਕੀ ਆ, ਉਹੀ ਕਰਦਾ ਪਰਮਾਤਮਾ
ਮਾਲਕ ਦੀ ਮਿਹਰ ਹੁੰਦੀ ਹੈ ਜੀ, ਮਿਹਰ ਹੁੰਦੀ।
ਇਹ ਉਦੋਂ ਮਗਰੋਂ ਨਾ ਬਾਈ ਜਦੋਂ ਆਪਾਂ ਲੱਗ ਹਟੀ, ਉਦੋਂ ਬਾਅਦ ਆਪਾਂ ਦਰਖਤਾਂ ਦਰੁਖਤਾਂ ਦੀ ਸਾਰ ਉਦੋਂ ਬਾਅਦ ਲਾਵਾਂਗੇ
ਜਿਹੜਾ ਕੋਈ ਕਰਦਾ।
ਹਾਂ, ਮੈਂ ਉਦੋਂ ਬਾਅਦ ਇਹ ਸੋਚਦਾ ਵੀ ਇਹਨਾਂ ਨੂੰ ਨਾ ਕਰਕੇ ਗੋਡੀ
ਨਹੀਂ
ਜੀ।
ਪਾਣੀ ਪੂਣੀ ਇੱਕ ਵਾਰੀ ਪਾ ਕੇ ਉਦੋਂ ਬਾਅਦ ਇਹਨਾਂ ਨਾਲ ਗੱਲ ਕਰਾਂਗੇ, ਕੋਈ ਮਾੜੀ ਮੋਟੀ ਇਹਦੀ ਦੇਖਭਾਲ ਰਵੇ।
ਇਹ ਇਦੋਂ ਬਾਅਦ ਆਪਾਂ ਅਗਲੇ ਸਾਲ ਦੇ ਮੇਲਿਆਂ ਲਈ ਕੋਈ ਗ੍ਰੀਨ ਗਰਾਊਂਡ ਗਰੂੰਡ ਬਣਾਉਣ ਦੀ ਕੋਸ਼ਿਸ਼, ਹਨਾ ਬਾਈ।
ਹਾਂਜੀ, ਕੋਈ ਗਰਾਸ, ਹਾਂਜੀ ਹਾਂ, ਕੋਸ਼ਿਸ਼ ਕਰੀਏ ਇਸ ਗੱਲ ਦੀ, ਉਸ ਪਾਸੇ ਹੋਵਾਂਗੇ ਬਾਈ ਸੁਖਜਿੰਦਰ। ਸਿਆਣੀ ਗੱਲ ਤੁਹਾਡੀ ਵੀ ਆਪਣਾ ਗਰਾਸ ਵਾਲਾ ਗਰਾਊਂਡ ਕੋਈ ਰਿੰਗ ਵਾਲਾ ਜਿਹੜਾ ਹੋਵੇ, ਉੱਥੇ ਗਰਾਸ ਲਾ ਕੇ ਆਪਣੀ ਮੇਨਟੇਨ ਹੋ ਜੇ।
ਫਿਰ ਨਾ ਬਾਈ ਜਿਹੜੀ ਗਰਾਸ ਦੇ ਉੱਤੇ ਜਦੋਂ ਆਪਾਂ ਜਾਨਵਰ ਡਿਸਪਲੇ ਕਰਦੇ ਆ ਉਹ ਵੱਖਰੀ ਆ ਯਾਰ।
ਹਾਂਜੀ ਹਾਂ, ਉਹਦੀ ਗ੍ਰੇਸ ਹੀ ਹੋਰ ਹੈ ਜੀ, ਉਹਦੀ ਗ੍ਰੇਸ ਹੀ ਹੋਰ, ਉਹਦੀ ਵੱਖਰੀ ਗ੍ਰੇਸ ਹੈ, ਉਹਦੀ ਵੱਖਰੀ ਗ੍ਰੇਸ ਹੈ ਉਹਦੀ।
ਹਾਂ, ਤੇ ਉਹ ਆਪਾਂ ਮਗਰੋਂ ਘਾਹ ਘੂ ਲਾਵਾਂਗੇ ਇੱਥੇ।
ਹਾਂ, ਲਾ ਲਾਂਗੇ, ਲਾ ਲਾਂਗੇ ਜੀ, ਆਪਾਂ ਤਾਂ
ਮੋਟਰ ਬਾਈ ਬੋਰ ਚਲਾਤਾ ਬਾਬਾ ਜੀ ਨੇ, ਬੋਰ ਹੈਗਾ, ਮੋਟਰ ਪਾਤੀ ਉਹਨਾਂ ਨੇ।
ਹਾਂ,
ਚਲੋ ਹੋਰ ਮੋਟਰ ਪਾਉਣੀ ਹੋ ਜਾਂ ਕਿਵੇਂ ਕਰਨੀ, ਉਹ ਆਪਾਂ ਪੱਕਾ ਕਰਕੇ ਨਾ ਉਹਨੂੰ ਪਾਣੀ ਦਾ ਹੱਲ ਕਰਕੇ ਉੱਥੇ ਲਾਵਾਂਗੇ। ਉਹ ਜਗਾੜ ਮੋਟਰ ਦਾ ਪੱਕਾ ਰੱਖਾਂਗੇ, ਕਿੰਨਾ ਜਿੰਦਾ ਕੁੰਡਾ ਲੱਗਦਾ।
ਚਲਾ ਦਾਂਗੇ ਜੀ, ਚਲਾ ਦਾਂਗੇ, ਚਲਾ ਦਾਂਗੇ।
ਯਾਰ ਬਾਈ, ਆ ਆਪਣੀ ਪ੍ਰਾਪਰਟੀ ਆ ਯਾਰ, ਆਪਣੀ ਜਾਇਦਾਦ ਆ ਯਾਰ।
ਇਹ ਪ੍ਰਾਪਰਟੀ ਹੈ, ਸਹੀ, ਜਾਇਦਾਦ ਹੈ, ਜਾਇਦਾਦ ਹੈ, ਸਹੀ
ਹੈ
ਨਾਲੇ ਬਾਈ ਹਰੇਕ ਸਾਲ ਲੱਗਣਾ, ਕਿਹੜਾ ਇੱਕ ਵਾਰੀ ਲੱਗ ਕੇ ਹਟ ਜਾਣਾ।
ਗੱਲ, ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ, ਆਪਾਂ ਕੋਸ਼ਿਸ਼, ਮਾਲਕ ਸੱਚੇ ਪਾਤਸ਼ਾਹ।
ਜੇ ਇਹ 12 ਕਿੱਲਿਆਂ ਨੇ ਪਤਾ ਨਹੀਂ ਕਿੰਨਿਆਂ ਨੂੰ ਜ਼ਮੀਨ ਲੈ ਕੇ ਦੇ ਦੇਣੀ ਆ ਜੇ ਵਰਤਣ ਵਾਲੇ ਬਣੀਏ,
ਹਾਂ, ਇਹ ਸਹੀ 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 ਵਰਤਣ ਵਾਲੇ ਬਣੀ ਹੈ, ਕਿੰਨੀਆਂ ਜ਼ਮੀਨ ਲੈ ਦੇਣੀ ਹੈ, ਵਿਕਣੋਂ ਬਚਾ ਦੇਣੀ ਹੈ, ਵੀ ਵੇਚ ਕੇ ਬਾਹਰ ਜਾਣ ਨਾਲੋਂ ਕਿੰਨੇ ਨੇ ਬਚਾ ਦੇਣੀ ਹੈ ਇਸ 12 ਕਿੱਲਿਆਂ ਨੇ।
ਤੇ ਕਿੰਨਿਆਂ ਦੀ ਵਿਕਣੋਂ ਬਚਾ ਦੇਣੀ ਆ। ਹਾਂ, ਤੇ ਇਹ ਹਾਂ ਵੀ ਇਹ 12 ਕਿੱਲੇ ਜਦੋਂ ਅਕਵਾਇਰ ਕੀਤੇ ਗਏ ਸੀ, ਇਹ ਪੰਜਾਬ ਦੇ ਹਜ਼ਾਰਾਂ ਕਿੱਲੇ ਬਚਾਉਣ ਲਈ ਕੀਤੇ ਗਏ ਸੀ।
ਤੁਹਾਡੀ ਜਮਾਂ ਸਹੀ ਗੱਲ ਹੈ ਜੀ, ਬਚਾਉਣ ਲਈ ਕੀਤੇ ਗਏ ਸੀ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਤੇ ਇਹ
ਵੱਧ ਤੋਂ ਵੱਧ
ਲੰਗਰ ਹਰ ਵਕਤ ਸੁਖਜਿੰਦਰ ਬਾਈ ਡੇਲੀ ਬਾਬਾ ਜੀ ਨੇ ਉੱਥੋਂ ਚਾਹ, ਦੁੱਧ, ਮਿੱਠਾ, ਹਰ ਤਰ੍ਹਾਂ ਦਾ ਲੰਗਰ।
ਜੀ ਜੀ
ਇਹੋ ਜਿਹਾ ਕਹਿਣ ਦਾ ਮਤਲਬ ਸੇਵਾ ਲੈਣੀ ਇਹਨਾਂ ਨੇ, ਰਾਤ ਤੱਕ ਕੋਈ ਆਈ ਜਾਵੇ, ਕੋਈ ਕੰਮ ਵਾਲਾ ਚਾਹੇ ਨਹੀਂ ਵਾਲਾ ਵੀ ਛੱਕ ਕੇ ਜਾਂਦਾ ਜੀ।
ਜੀ ਜੀ। ਤੇ ਇੱਕ ਗੱਲ ਮੈਂ ਸੇਵਾਦਾਰਾਂ ਨੂੰ ਹੋਰ ਕਹਿਣਾ ਕਿ ਤੁਹਾਡੇ ਦਿਮਾਗ 'ਚ ਕਿਤੇ ਐਂ ਨਾ ਲਈ ਫਿਰ ਉਹ ਵੀ ਫਲਾਨੀ ਕਮੇਟੀ ਵਾਲੇ ਲੱਗੇ ਵੇ ਆ।
ਹਾਂ,
ਜਿਹਦੇ ਦਿਮਾਗ 'ਚ ਆਉਂਦੀ ਆ ਕੋਈ ਗੱਲ ਨਹੀਂ, ਆ ਜਾਓ, ਸਾਰੇ ਕਮੇਟੀ ਵਾਲੇ ਹੀ ਆ।
ਕਮੇਟੀ ਵਾਲੇ ਹੀ ਹੈ ਸਾਰੇ ਇੱਥੇ, ਇੱਥੇ ਤਾਂ ਨਿੱਜੀ ਕਮੇਟੀ, ਇੱਥੇ ਤਾਂ ਪਿੰਡਾਂ 'ਚ ਸਾਰੇ।
ਨਾ, ਸਾਰੇ ਪੰਜਾਬ ਦਾ ਮੇਲਾ ਜੀ ਇਹ, ਥੋੜਾ ਕੱਲਿਆਂ ਦਾ ਮੇਲਾ ਨਹੀਂ ਇਹ।
ਹਾਂ
ਹਾਂ ਵੀ ਇਹ ਕੋਈ ਫਲਾਨੀ ਕਮੇਟੀ ਨਾ ਜੀ,
ਨਾ ਅਸੀਂ ਇਹ ਭਾਸ਼ਾ ਵਰਤਨੇ ਵੀ ਸਾਡਾ ਮੇਲਾ, ਇਹ ਸਾਰੇ ਪੰਜਾਬ ਦਾ ਮੇਲਾ।
ਬਿਲਕੁਲ ਬਿਲਕੁਲ,
ਤੇ ਪਸ਼ੂ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਪਾਰਟੀਸਪੇਟ ਕਰੋ, ਵੱਧ ਤੋਂ ਵੱਧ ਲਾ ਲਓ ਜ਼ੋਰ, ਚੱਕ ਦੋ ਫੱਟੇ, ਕਰ ਲਓ ਤਿਆਰੀਆਂ, ਪੋਸਟਰ ਅਸਤਰੇ ਮਾਰ ਕੇ
ਆ ਜਾਓ ਬਾਈ। ਕੋਈ ਜਿੱਤ ਕੇ ਜਾਊ, ਕੋਈ ਸਿੱਖ ਕੇ ਜਾਊ,
ਹਾਂ ਕੋਈ ਸਿੱਖ ਕੇ ਜਾਊ, ਸਹੀ ਗੱਲ ਹੈ ਜੀ। ਹਾਂ, ਕੋਈ ਜਿੱਤ ਕੇ ਜਾਊ, ਕੋਈ ਸਿੱਖ ਕੇ ਜਾਊ,
ਕੋਈ ਟਰਾਫੀ ਲੈ ਜੂ, ਕੋਈ ਸੁਪਨਾ ਲੈ ਜੂ।
ਕੋਈ ਸੁਪਨਾ ਲੈ ਜਾਊ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕੋਈ ਅਗਲੇ ਸਾਲ ਜਿੱਤ ਜੂ।
ਹਾਂ, ਤੇ ਇੱਕ ਗੱਲ ਮੈਂ ਦੇਖੀ ਆ, ਟਰਾਫੀਆਂ ਲਿਜਾਣ ਵਾਲਿਆਂ ਨੂੰ ਸੁਪਨੇ ਲਿਜਾਣ ਵਾਲੇ ਵੱਡੇ ਬਣ ਜਾਂਦੇ ਆ।
ਵੱਡੇ ਬਣ ਜਾਂਦੇ ਜੀ, ਬਣ ਜਾਂਦੇ, ਬਣਦੇ ਦੇਖੇ ਜੀ ਆਪਾਂ, ਬਣਦੇ ਦੇਖੇ ਆਪਾਂ,
ਹਾਂ, ਤੇ ਜੋ ਬਣੇ ਆ ਅੱਜ, ਜੋ ਬਾਈ ਖੜਾ ਇਹਦਾ ਇਹ ਸੁਪਨਾ ਸੀ, ਜੋ ਮੈਂ ਖੜਾ ਮੇਰਾ ਸੁਪਨਾ, ਮਤਲਬ ਸੁਪਨਿਆਂ ਵਾਲੇ ਲੋਕ ਬਹੁਤ ਉੱਪਰ ਚਲੇ ਜਾਂਦੇ ਆ।
ਉੱਪਰ ਚਲੇ ਜਾਂਦੇ ਜੀ।
ਤੇ ਇੱਥੇ ਤੁਹਾਨੂੰ ਸੁਪਨਾ ਲੈਣਾ ਸਿਖਾਵਾਂਗੇ।
ਬਿਲਕੁਲ ਜੀ, ਬਿਲਕੁਲ, ਮਾਲਕ ਸੱਚੇ ਪਾਤਸ਼ਾਹ ਇੱਥੇ ਸੁਪਨਾ ਲੈਣਾ ਸਿਖਾਊ।
ਹਾਂ
ਤੇ ਤੁਸੀਂ ਆਪ ਸੁਖਜਿੰਦਰ ਬਾਈ 3 ਦਿਨ ਕੀ ਉਦਣ ਦੇ ਲੱਗੇ ਹੋਏ ਆ ਨਾਲ, ਤੇ ਤੁਹਾਡੀ ਮੌਜੂਦਗੀ 'ਚ ਇੱਥੇ ਬਹੁਤ, ਕਿਉਂਕਿ ਤੁਸੀਂ ਬਿਲਕੁਲ ਇੱਕ ਗਰਾਊਂਡ ਤੋਂ ਇੱਕ ਕਿਸਾਨ ਨੂੰ ਜੋੜਿਆ ਜੀ, ਹਰ ਇੱਕ ਕਿੱਤੇ 'ਚ ਹਰ ਇੱਕ ਧੰਦੇ ਜੋੜਿਆ।
ਜੀ ਜੀ ਜੀ
ਤੇ ਤੁਹਾਡਾ ਹੀ ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਵੀ ਤੁਸੀਂ ਇੰਨਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੀ
ਤੇ ਸਾਨੂੰ ਤਾਂ ਤੁਹਾਡਾ ਸਾਰੀ ਕਮੇਟੀ, ਤੁਸੀਂ ਕਮੇਟੀ ਦੇ ਵਿੱਚ ਮੁਖੀ ਹੈ, ਤੁਸੀਂ ਕਿਹਾ ਵੀ ਸਾਰੀ ਕਮੇਟੀ ਆਪਣੀ, ਸਾਰੀ ਆਪਣਾ ਜਿਹੜਾ ਆਪਣਾ ਸੰਯੋਗ ਕਰਨ ਵਾਲਾ, ਕੰਮ ਕਰਨ ਵਾਲਾ ਸਾਰੀ ਕਮੇਟੀ ਹੈ।
ਜੀ
ਥਾਪੜਾ ਆਪਣਾ ਬਾਬਾ ਜੀ ਦਾ, ਵੱਡਿਆਂ ਦਾ ਤੇ ਸੰਤਾਂ ਦਾ, ਸਾਫ਼ ਨੀਤ ਨਾਲ, ਸਿੱਧੀ ਨੀਤ ਨਾਲ ਆਪਾਂ ਲੱਗੇ ਹਾਂ।
ਜੀ ਜੀ।
ਤੇ ਮਾਲਕ ਸੱਚੇ ਪਾਤਸ਼ਾਹ ਆਪਾਂ ਨੂੰ ਬਰਕਤ ਹੀ ਰੱਖੇ ਜੀ।
ਸਾਨੂੰ ਜਿੰਨੇ ਕਮੇਟੀ ਮੈਂਬਰ ਆ ਬਾਈ, ਕਿਸੇ ਨੂੰ ਅਹੁਦੇ ਦੀ ਭੁੱਖ ਨਹੀਂ, ਅਸੀਂ ਤਾਂ ਦਿਲੋਂ ਲੱਗੇ ਹੋਏ ਆ, ਦਿਲੋਂ ਹੀ ਕਰਨਾ ਜੋ ਕੁਝ ਕਰਨਾ, ਠੀਕ ਆ।
ਬਰਕਤ ਜੀ ਜੀ
ਕੋਈ ਅਹੁਦਾ ਲੈ ਕੇ ਨਹੀਂ ਚੱਲੇ ਨਾ ਚੱਲਣਾ,
ਹਾਂਜੀ ਹਾਂਜੀ,
ਜੀ।
ਠੀਕ ਆ। ਇੱਕ ਨਿਮਾਣੇ ਹੋ ਕੇ ਮੈਂਬਰ ਹੋ ਕੇ ਚੱਲੇ ਆ, ਉਹ ਸਾਰਾ ਕੁਝ ਕਰਾਂਗੇ। ਬਾਕੀ ਜਿਹੜਾ ਤੁਸੀਂ ਕੰਮ ਕਰਿਆ, ਘੋੜਿਆਂ ਨੂੰ ਥੱਲਿਓਂ ਚੱਕ ਕੇ ਇੱਥੇ ਲਾਤਾ, ਹੁਣ ਸਾਡੇ ਮੇਲੇ ਨੂੰ ਵੀ ਇੱਥੋਂ ਚੱਕ ਕੇ ਤੁਸੀਂ ਉੱਤੇ। ਬਾਕੀ ਆਸਰਾ
ਨਹੀਂ ਕਰਨਾ
ਵਾਹਿਗੁਰੂ
ਪਰਮਾਤਮਾ
ਕਰਨਾ ਬਾਈ ਤਾਂ
ਨੇ
ਦਾ।
ਨਾਲ ਆਪਣਾ ਪਰਿਵਾਰ ਮੈਂਬਰ ਹੈ।
ਚੰਗੇ ਕੰਮ ਨੂੰ ਲੋਕ ਭਾਲਦੇ ਆ ਬਹਾਨਾ।
ਬਿਲਕੁਲ ਜੀ ਬਿਲਕੁਲ, ਬਹਾਨਾ ਜੇ ਕਰੀ
ਲੋਕਾਂ ਨੂੰ ਚੰਗਾ ਕੰਮ ਆਸ ਦੀ ਕਿਰਨ ਕੋਈ ਦਿਖਾਉਣ ਵਾਲਾ ਬਣੇ, ਲੋਕ ਉਹਨੂੰ ਲਾਟ ਬਣਾ ਲੈਂਦੇ ਆ ਆਪਦੀ ਆਪ, ਇਹਨੂੰ ਵੀ ਬਣਾ ਲੈਣਾ।
ਬਣੇ ਜੀ, ਬਣੇ ਬਣੇ, ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ, ਬਣਾ ਲੈਣਾ ਜੀ, ਬਣਾ ਲੈਣਾ, ਬਿਲਕੁਲ ਸਹੀ ਗੱਲ ਹੈ।
ਤੇ ਲੈ ਬਈ, ਤੁਸੀਂ ਫੋਨ ਕਰਕੇ ਕਮੇਟੀ ਨੂੰ ਚਿੰਤਾ ਨਿਵਰਤ ਕਰੋ ਕਿ ਤੁਸੀਂ ਵੱਡੇ ਲੈਵਲ ਤੇ ਪਸ਼ੂ ਲੈ ਕੇ ਆ ਰਹੇ ਆ, ਸਟਾਲਾਂ ਲੈ ਕੇ ਆ ਰਹੇ ਆ ਤੇ ਟਰਾਲੀਆਂ ਭਰ ਭਰ ਕੇ ਵੇਖਣ ਆ ਰਹੇ ਆ।
ਵੇਖਣ ਆ ਰਹੇ।
ਜਦੋਂ ਹੀ ਤੁਸੀਂ ਫੋਨ ਕਰਤੇ ਸਾਡੀ ਅੱਧਾ ਫਿਕਰ ਮੁੱਕ ਜਾਣਾ।
ਸਹੀ ਗੱਲ ਹੈ।
ਤੇ ਬਾਕੀ ਦਾ ਦਾਤਾ ਪ੍ਰਮਾਤਮਾ ਕਿਰਪਾ ਕਰੇ, ਬੜੇ ਸੋਹਣੇ ਦਿਨ ਆ ਤੇ ਚੰਗੇ ਦਿਨ ਪੰਜਾਬ ਤੇ ਆਉਣ, ਇਸ ਉਮੀਦ ਲਈ ਮੇਲਾ ਲੱਗ ਰਿਹਾ। ਤੁਸੀਂ ਸਹਿਯੋਗ ਕਰਨਾ, ਤੁਹਾਡਾ ਇਸ ਸਹਿਯੋਗ ਦੇ ਵਿੱਚ ਹਿੱਸਾ, ਤੁਹਾਡਾ ਇੱਕ ਕਦਮ, ਤੁਹਾਡੀ ਇੱਕ ਪੈੜ ਇਸ ਮੰਡੀ ਦੇ ਵਿੱਚ ਪੰਜਾਬ ਦੇ ਭਵਿੱਖ ਲਈ ਅੱਗੇ ਤੁਰਨ ਲਈ ਵੱਡੀ ਗੱਲ ਹੋਊਗੀ।
ਮੇਲਾ ਲੱਗ ਰਿਹਾ ਜੀ, ਸਹੀ।
ਤੁਸੀਂ ਇੱਕ ਪੈੜ ਕਰਨ ਪਲੀਜ਼, ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਆ, ਤੁਸੀਂ ਇੱਕ ਪੈੜ ਕਰਨ ਜ਼ਰੂਰ ਆਉਣਾ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਆਗਿਆ ਮੰਗਦੇ ਆ ਤੇ ਫਿਰ ਸਮੇਂ-ਸਮੇਂ ਵੀਡੀਓ ਪਾਵਾਂਗੇ, ਸਾਰਾ ਦਿਖਾਵਾਂਗੇ। ਜਿਉਂਦੇ ਰਹੋ।
ਠੀਕ ਹੈ।